ਇਹਦੀ ਵਰਦੀ ਤਾਂ ਕੱਢ ਦੇ।
ਨਾ।
ਆ ਕਿੱਥੋਂ ਆ ਗਈ ਕੱਢੋ ਵੱਡੀ ਹੋਣਾ।
ਇਹਨੂੰ ਪਤਾ ਨਹੀਂ ਕਿਵੇਂ ਕੰਨਾਂ 'ਚ ਪਹਿਲੀ ਇਹਦੇ ਵੱਜ ਗਏ।
ਤੈਨੂੰ ਕੀ ਪਤਾ ਲੱਗ ਗਿਆ ਵੀ ਭੂਆ ਆਈ ਆ? ਆ ਜਾ, ਆ ਜਾ।
ਆ ਜਾ।
ਲੈ ਕੁੜੇ, ਆ ਬੈਠੀਆਂ ਨੇ, ਸੁਣਦੀਆਂ ਵੀ ਨਹੀਂ ਹੈਗੀਆਂ।
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ।
ਕਿਵੇਂ, ਠੀਕ ਹੈ?
ਸਤਿ ਸ਼੍ਰੀ ਅਕਾਲ ਭੂਆ।
ਠੀਕ ਹੈ, ਸਤਿ ਸ੍ਰੀ ਅਕਾਲ। ਹੋਰ ਕਿਵੇਂ ਆ? ਮੈਂ ਠੀਕ ਹੈ।
ਬਸ ਠੀਕ ਹੈ।
ਸਤਿ ਸ਼੍ਰੀ ਅਕਾਲ ਕਰ ਭੂਆ ਨੂੰ।
ਬਸ ਸਤਿ ਸ੍ਰੀ ਅਕਾਲ ਤਾਂ ਬੁਲਾਉਂਦੇ ਪਤਾ ਹੀ ਹੈ।
ਪੈਰੀ ਹੱਥ ਲਾ ਦੇ, ਪੈਰੀ ਹੱਥ
ਬਸ
ਹਾਂ,
ਲਾ ਦੇ।
ਕੋਈ ਨਾ ਭੂਆ, ਕਿਹੜਾ ਕਹਾਂ ਮਹੀਨੇ ਦੋ ਮਹੀਨੇ ਬਾਅਦ ਹੁੰਦੀ, ਰੋਜ਼ ਤਾਂ ਆ ਜਾਂਦੀ ਹੈ। ਪੈਰੀ ਹੱਥਾਂ ਨੂੰ ਦੱਸ।
ਬਸ ਆਹੋ, ਮੈਨੂੰ ਇਹੀ ਪਤਾ ਸੀ। ਪੇਕੇ ਭੈਣੇ ਜਦੋਂ ਮੇਰੀ ਭਰਜਾਈ ਸੀ ਨਾ, ਇੰਨਾ ਚਾਅ ਕਰਦੀ ਸੀ ਮੇਰਾ ਆਈ ਦਾ।
ਲੈ ਭੂਆ, ਹੁਣ ਅਸੀਂ ਵੀ ਤਾਂ ਇੰਨਾ ਚਾਅ ਕਰਦੇ ਆਂ।
ਐ ਕਰ ਪੁੱਤ, ਨਾ ਆ ਜਾ ਕੇ ਜਾ, ਮੈਂ ਭੱਜ
ਹੋਰ ਦੱਸ, ਘਰੇ ਠੀਕ ਸੀ ਸਾਰੇ?
ਤੋਹੀ ਪਾਣੀ ਦਾ ਗਲਾਸ ਲਿਆਈ ਭੱਜ ਕੇ, ਚਾਅ ਨਹੀਂ ਲੱਗਣ ਦਿੱਤਾ ਵੀ ਭੂਆ ਆ ਗਈ।
ਨਾ ਆ। ਪਾਣੀ ਤਾਂ ਮੈਂ ਲਿਆ ਦਿੰਦੀ ਆ।
ਚਲ ਕੋਈ ਨਾ, ਮੈਂ ਲਿਆਉਣੀ ਹੈਗੀ।
ਮੰਗ ਕੇ ਪੀਤਾ, ਕੀ ਪੀਤਾ?
ਓਹੋ ਭੂਆ, ਆਈ ਨੂੰ ਤਾਂ ਹਜੇ ਦੋ ਮਿੰਟ ਨਹੀਂ ਹੋਏ ਹੈਗੇ।
ਮੈਂ ਕਿਹਾ ਮਾੜਾ ਜਿਹਾ ਸਾਹ ਲੈ ਲਾਂਦੇ।
ਹਾਂ, ਵੀ ਐਵੇਂ ਗਰਮ ਸਰਦ ਹੋ ਜਾਏਗੀ, ਗਰਮੀ ਚੋਂ ਆਈ ਆ।
ਤੈਨੂੰ ਪਤਾ ਹੈ ਕਿੰਨੀ ਗਰਮੀ ਪੈ ਰਹੀ ਹੈਗੀ। ਆ ਪਾਣੀ ਦਾ ਤਾਂ ਹੱਕ ਹੁੰਦਾ ਹੈਗਾ। ਆ ਪਤਾ ਨਹੀਂ ਕਦੋਂ ਸਿੱਖੋਗੇ, ਕਦੋਂ ਨਾ ਸਿੱਖੋਗੀਆਂ।
ਮੈਂ ਲਿਆਉਣੀ ਆ ਪਾਣੀ।
ਲਿਆ ਦੇ ਰੀਤ, ਨਹੀਂ ਨਹੀਂ ਪਤਾ ਦਸ ਕੋਲੇ ਸਮਾਵੇ।
ਨਾ ਲੈ ਪੁੱਤ, ਉੱਠ ਖੜਾ।
ਚਲ ਕੋਈ ਨਾ, ਇਹ ਨਾ ਲੂਗਾ।
ਹਾਏ ਹਾਏ, ਗਰਮੀ ਇੰਨੀ ਦੇਸਾਂ ਦੀ, ਤੁਸੀਂ ਤਾਂ ਇਸੀ ਥੱਲੇ ਬੈਠੀ ਹੋ ਮੱਝਾਂ ਨਾਲ, ਮੈਨੂੰ ਤਾਂ ਖਾ ਗਈ ਗਰਮੀ।
ਤੇ ਭੂਆ ਤੂੰ ਬਾਜਾ ਕਰੇ ਇਸੇ ਥੱਲੇ, ਸਿਖਰ ਦੁਪਹਿਰੇ ਤੁਰਨਾ ਜ਼ਰੂਰੀ ਸੀ? ਸ਼ਾਮ ਨੂੰ ਆ ਜਾਂਦੀ।
ਸਾਰਾ ਦਿਨ ਨਿਕਲ ਜਾਂਦਾ ਹੈਗਾ। ਆ ਸੌ ਕੰਮ ਨੇ ਮੈਨੂੰ ਕਰਨੇ ਨੂੰ, ਆ ਤੁਹਾਡੇ ਵਾਂਗੂ ਅੰਦਰ ਨਹੀਂ ਮੈਂ ਬੈਂਦੀ। ਹੋਰ ਦੱਸੋ, ਆ ਕਿੱਧਰ ਗਏ ਮੁੰਡੇ?
ਖੇਤ ਗਿਆ ਹੋਇਆ ਹੈਗਾ।
ਆ ਛੋਟਾ?
ਖੇਤ ਹੀ ਗਿਆ ਭੂਆ ਛੋਟਾ।
ਆ ਸੱਚ ਵੱਡਾ ਤਾਂ ਬਾਹਰ ਗਿਆ।
ਵੱਡਾ ਤਾਂ ਤੈਨੂੰ ਪਤਾ ਬਾਹਰ ਹੈ। ਤੇਰੀ ਸੁਰਤ ਕਿੱਥੇ ਰਹਿੰਦੀ ਹੈ ਭੂਆ? ਮੈਨੂੰ ਤਾਂ ਲੱਗਦਾ ਕੰਮਾਂ ਨੇ ਬੰਦ ਲਾ ਰੱਖੀ ਆ।
ਟੈਨਸ਼ਨ ਪਈ ਪਈ ਹੈ ਦਿਮਾਗ ਤੇ ਬਾਹਲੀ ਜ਼ਿਆਦੇ।
ਹਮ।
ਲੈ ਭੂਆ, ਪਾਣੀ ਪੀ ਲੈ।
ਲੈ ਹਾਏ,
ਭੂਆ ਤਾਂ ਭੁੱਲ ਗਈ ਕਿਹੜਾ ਉਰੇ ਆ ਕਿਹੜਾ ਬਾਹਰ ਹੈ।
ਕੀ ਹੋ ਗਿਆ?
ਆਹ ਦੇਖ ਲੈ ਰੀਤ, ਐ ਨਹੀਂ ਪਤਾ ਲੱਗਦਾ ਭੂਆ ਹੁਣ ਤਾਂ ਵੀ ਮੇਰਾ ਭਤੀਜਾ ਕਿੱਥੇ ਗਿਆ ਹੋਇਆ ਹੈਗਾ।
ਓਹੋ ਭੂਆ, ਤੂੰ ਤਾਂ ਪਾਣੀ ਵੀ ਐ ਪੀਣੇ ਜਿਵੇਂ ਦੇਖਿਆ ਨੀ ਹੁੰਦਾ।
ਹਾਂ, ਜਾ ਪੁੱਤ ਨਾ ਕੇ ਆ ਤੂੰ, ਉਹ ਤਾਂ ਹੀ ਬੋਲੀ ਜਾਣਗੀਆਂ।
ਇੱਧਰ ਹੋ ਜਾ।
ਜਾ ਭੱਜ ਕੇ ਸ਼ਰਟ ਕੱਢ ਦੇ।
ਨਹੀਂ ਪੁੱਛੋ ਨਾ ਕੁਛ। ਆ ਕੁੜੇ ਸਾਰਾ ਦਿਨ ਪੰਜੀ ਰਹਿੰਦੀ ਹੋ ਕਿ ਕੰਮ ਕੁੰਮ ਕਰਦੀਆਂ ਰਹਿੰਦੀ ਹੋ ਮਾੜਾ ਮੋਟਾ?
ਨਾ ਭੂਆ, ਕੰਮ ਵਾਲੀ ਲਾਈ ਹੋਈ ਆ, ਉਹ ਕਰ ਜਾਂਦੀਆਂ ਨੇ।
ਜਾ ਪੁੱਤ ਭੱਜ ਕੇ ਨਾ ਆ ਜਾ।
ਵੀ
ਪੈਸੇ ਦੇ।
ਕੋਈ ਨਾ, ਐਂ ਧਰਤਾ ਨਹੀਂ ਮੈਨੂੰ।
ਜਦੋਂ ਅਸੀਂ ਤੁਹਾਡੇ ਵਰਗੀਆਂ ਸੀ ਨਾ, ਸਾਰਾ ਕੰਮ ਸੰਭਰ ਕੇ ਲੈ ਜਾਂਦੀਆਂ ਸੀਗੀਆਂ।
ਹੂੰ।
ਆ ਪਤਾ ਨਹੀਂ ਕੰਮ ਵਾਲੀਆਂ ਲਾ ਲਾ ਕੇ ਪਤਾ ਨਹੀਂ ਕੀ ਖਾਓਗੀਆਂ, ਕੀ ਪਕਾਉਂਗੀਆਂ।
ਇਹਨੂੰ ਉੱਥੇ ਕੱਢ ਦੇ
ਨਹੀਂ ਦੱਸ ਭੂਆ, ਤੀਜੇ ਦਿਨ ਤੇਰਾ ਗੇੜਾ ਹੁੰਦਾ, ਚੌਥੇ ਦਿਨ ਤੋਂ ਪਿੰਡ ਜਾਂਦੀ ਆਂ, ਤਿੰਨ ਦਿਨਾਂ ਬਾਅਦ ਫੇਰ ਆ ਜਾਂਦੀ ਆਂ। ਕਦੇ ਦੇਖੀ ਉਰੇ ਕੰਮ ਵਾਲੀ ਆਉਂਦੀ? ਕੰਮ ਨਿਬੇੜ ਕੇ ਫੇਰ ਬੈਠੀਆਂ ਸੀ। ਗਰਮੀ ਦੇਖ ਲਾ ਕਿੰਨੀ ਆ।
ਨਾ ਮੇਰੀ ਗੱਲ ਸੁਣ, ਆ ਤੀਜੇ ਦਿਨ ਦੀ ਕੀ ਗੱਲ ਕਰਦੀ ਆ?
ਜਨਾ।
ਮੇਰੇ ਭਾਈ ਦਾ ਘਰ, ਮੇਰੇ ਪਿਓ ਦਾ ਘਰ ਆ, ਮੈਂ ਜਦੋਂ ਮਰਜ਼ੀ ਆਵਾਂ।
ਜੇ ਨਾ ਕੇ
ਆ ਹੁਣ ਤੁਸੀਂ ਆ ਗਏ, ਤੁਹਾਡਾ ਰਾਜ ਹੋ ਗਿਆ।
ਲੈ ਆ ਭੂਆ ਤੂੰ ਹੀ ਕੱਪੜਿਆਂ ਤੋਂ ਬਾਹਰ ਹੋਈ ਜਾਂਦੀ ਹੈ। ਭੂਆ ਤੈਨੂੰ ਕਦੋਂ ਕਹਿੰਦੀ ਵੀ ਨਾ ਆਇਆ ਕਰ, ਦਿਨ ਆ ਰਾਤ ਆ, ਸਾਡੇ ਕੰਨੀਆਂ ਤਾਂ ਛੇ ਮਹੀਨੇ ਇੱਥੇ ਹੀ ਰਹੇ ਪਾ। ਅਸੀਂ ਤਾਂ ਤੈਨੂੰ ਜਮਾ ਨੀ ਕਹਿੰਦੀਆਂ ਵੀ ਵਗ ਜਾ।
ਹੁਣ ਮੈਂ ਸੁੱਖ ਨਾਲ ਟੈਨਸ਼ਨ ਮੈਂ ਦਸ ਦਿਨ ਲਾ ਕੇ ਜਾਊਂਗੀ।
ਬਸ।
ਹੋਰ ਮੈਂ ਕਹਿ ਕੇ ਆਈ ਹਾਂ ਹੁਣ ਘਰੇ ਬਹੂਆਂ ਨੂੰ ਵੀ ਮੈਂ ਦਸ ਦਿਨ ਪਿੰਡ ਰਹਿ ਕੇ ਆਉਣੀ ਆ।
ਬਹੂਆਂ ਨੂੰ ਵੀ ਭੇਜ ਦਿਆ ਕਰ ਭੂਆ, ਵੀ ਪੇਕੇ ਜਾਇਓ।
ਜਾਂਦੀ ਸੀ, ਆ ਗਈ ਸੀਗੀ ਕੱਲ ਪਰਸੋਂ ਜਾਂ ਆਥਣ ਨੂੰ ਮੁੜ ਆਈ ਸੀ ਬਹੂ।
ਲੈ ਭੂਆ ਬਾਬ ਜੋ ਹੀ ਬਥੇਰੇ ਬੁੰਗਣ ਜਾ ਕੇ ਕੀ ਕਰਨਾ ਹੈਗਾ, ਤੂੰ ਤਾਂ ਆਪ ਰੀਤ ਬੌਲੀਆਂ ਜਮੀ।
ਕੰਮ ਫਿਰ ਭੂਆ ਅ, ਸੱਚ ਆਥਣ ਨੂੰ ਹੀ ਆ ਗਈ, ਤੜਕੇ ਵਾਲਾ ਕਰ ਗਈ ਹੋਣੀ, ਆਥਣੇ ਫੇਰ ਆ ਕੇ ਕਰ ਲਿਆ ਹੁਣ।
ਹਾਂ।
ਫਿਰ ਹੁੰਦਾ ਨਹੀਂ ਨਾ, ਮੇਰੇ ਗੋਡੇ ਦੁਖਦੇ ਨੇਗੇ।
ਹੂੰ ਭੂਆ, ਸਰਕਾਰੀ ਬੱਸ 'ਚ ਤਾਂ ਬਥੇਰਾ ਚੜ ਜਾਂਦੀ ਆ, ਉਹਦਾ ਨੀ ਗੋਡੇ ਦੁਖਦੇ ਹੈਗੇ।
ਨਹੀਂ, ਉਹ ਤਾਂ ਕਿਰਾਇਆ ਭਾੜਾ ਨਹੀਂ ਲੱਗਦਾ ਆ, ਤਾਂ ਹੀ ਆ ਜਾਂਦੀ ਆ ਦੂਜੇ ਤੀਜੇ ਦਿਨ। ਹੋਰ
ਆਹੋ, ਜੇ ਕਿਰਾਇਆ ਲੱਗਦਾ ਹੋਵੇ ਭੂਆ ਬੜਾ ਆਵੇ।
ਆਧਾਰ ਕਾਰਡ ਆ, ਆਧਾਰ ਕਾਰਡ।
ਉਹ ਐ ਭੂਆ ਕਿਰਾਇਆ ਨਹੀਂ ਲੱਗਦਾ, ਜਿਵੇਂ ਤੇਰਾ ਸੌ ਪੰਜਾਹ ਬਚਦਾ ਤਾਂ ਹੈਗਾ, ਕੇਲੇ ਕੂਲੇ ਤੇ ਲਿਆਇਆ ਕਰ।
ਮੈਂ ਗਈ ਸੀ ਉਹਦੇ ਕੋਲੇ, ਉਹ ਮੱਚ ਜਾਣਾ, ਕਹਿੰਦਾ ਮੈਂ ਤਾਂ ਤਿੰਨ ਸੌ ਰੁਪਏ ਕਿਲੋ ਕਿਲੋ ਸੌ ਰੁਪਏ ਤੇ ਤਿੰਨ ਸੌ ਕਿਲੋ ਦੇਊਂਗਾ ਕਹਿੰਦਾ ਆ। ਫਿਰ ਮਹਾ ਤੂੰ ਛੱਡ ਪਰਾਂ, ਨਿਆਣੇ ਨੂੰ ਦਸ ਦਸ ਰੁਪਏ ਦੇ ਦੂੰਗੀ ਮੈਂ।
ਤੈਨੂੰ ਚੱਲ ਭੂਆ, ਸਾਡੇ ਕੋਲ ਜਵਾਕ ਕੇਲਿਆਂ ਤੇ ਬੈਠੇ ਨੇ ਆ, ਹੁਣੇ ਖਾ ਕੇ ਚੀਕੂ ਕੇਲੇ ਪਪੀਤਾ ਬਥੇਰਾ ਕੁਛ ਲੈ ਕੇ ਆਉਂਦਾ, ਲੱਕੀ ਵਾਧੂ ਕੁਛ ਲੈ ਕੇ ਆਉਂਦਾ, ਖਾ ਲਾ ਦੇ।
ਬਥੇਰੇ ਪਏ ਨੇ ਅਮਨ।
ਫਿਰ ਤਾਂ ਹੀ ਨੀ ਲਿਆਉਂਦੀ ਪੁੱਤ, ਖਰਾਬ ਹੋ ਜਾਂਦੇ ਨੇਗੇ।
ਹਾਂ ਚੱਲ,
ਹੋਰ ਫਿਰ ਬੰਨੇ ਬਾਹਲੇ ਉਹ ਹੁੰਦੇ ਨੇ, ਕਚਰੇ ਵਿਚਲੇ ਜਿਹੇ ਹੋ ਜਾਂਦੇ ਨੇਗੇ।
ਹੂੰ, ਇਹ ਗੱਲ ਤਾਂ ਤੇਰੀ ਸਹੀ ਹੈਗੀ
ਹਾਂ,
ਸਾਡੇ ਤਾਂ ਐਂ ਫਰਿੱਜ 'ਚ ਗਲਦੇ ਰਹਿੰਦੇ ਨੇ ਭੂਆ, ਜਦੋਂ ਤੂੰ ਆਉਂਦੀ ਆ ਤੂੰ ਹੀ ਖਾਂਦੀ ਆ, ਹੋਰ ਤਾਂ ਕੋਈ ਨਹੀਂ ਸਾਡੇ ਫਲ ਫਰੂਟ ਖਾਂਦਾ।
ਭੂਆ। ਹਾਂ
ਨਹੀਂ, ਮੈਨੂੰ ਆਦਤ ਹੈ ਆ, ਘਰੇ ਵੀ ਮੰਗਾ ਕੇ ਖਾਂਦੀ ਰਹਿੰਦੀ ਆ ਮੈਂ।
ਅੱਛਾ।
ਹੋਰ
ਚੱਲ ਵਧੀਆ ਭੂਆ।
ਕੁੜੇ, ਪੇਕੇ ਪੁੱਕੇ ਸਾਡੇ ਠੀਕ ਠਾਕ ਨੇ?
ਹਾਂ ਭੂਆ ਠੀਕ ਹੈ, ਹਜੇ ਕਾਹਨੂੰ ਪੁੱਛਣਾ ਸੀ, ਠਹਿਰ ਕੇ ਪੁੱਛ ਲਾ।
ਕੁੜੇ ਕੱਲਾ ਕੱਲਾ ਚ ਉਲਝ ਗਈ। ਲੈ ਮੈਂ ਕਹਿੰਦੀ ਸੀ ਉਧਰ ਤੇਰੇ ਚਾਚੇ ਕੇ ਜਾ ਕੇ ਆਉਂਦੀ ਸੀ ਮੈਂ ਮਾੜਾ ਕੁ।
ਜਾ ਭੂਆ, ਉਹ ਕਿਹੜਾ ਤੇਰੇ ਵਾਸਤੇ ਬੋਟਲ ਲਈ ਬੈਠੇ ਨੇ,
ਹੋਰ
ਹਾਂ
ਚਾਹ ਦੀ ਘੁੱਟ ਤਾਂ ਕਰਦੇ ਨੀ, ਤੂੰ ਫੇਰ ਉੱਧਰ ਜਾਂਦੀ ਆਂ।
ਆਹੋ, ਉਰੇ ਤੇ ਮਿਲ ਗਈ ਚਾਹ ਆਈ ਨੂੰ ਮੈਨੂੰ ਘੁੱਟ।
ਇਹ ਉਹੀ ਗੱਲ,
ਹੂੰ, ਚੱਲ ਮੈਂ ਚੰਗਾ ਜਾ ਕੇ ਆਉਣੀ ਹੈਗੀ।
ਲੋਟ ਹੀ ਉਧਰ ਆਉਂਦੀ ਹੈ ਭੂਆ ਵੀ, ਆਪਣੇ ਕੰਨੀ ਨੀ ਲੋਟ। ਝੋਲਾ ਤਾਂ ਭੂਆ ਰੱਖ ਜਾਏ, ਕਿਹੜਾ ਖਾਣੀਆਂ ਸੀ।
ਹਾਂ, ਰਾਤ ਤਾਂ ਉਰੇ ਰਹੇਂਗੇ ਵੀ।
ਨਹੀਂ ਪੁੱਤ, ਆਇਆ ਮੇਰਾ ਦਾ ਕਾਰਡ ਹੈ ਇਹਦੇ ਵਿੱਚ।
ਹੋਰ ਆਧਾਰ ਕਾਰਡ ਦਾ ਤੇਰੇ ਕੱਢਾਂਗੇ ਅਸੀਂ, ਕਿਹੜਾ ਹਰਿਆਣੇ ਦੀ ਆ।
ਦੇਖ ਤਾਂ ਸਹੀ, ਦੇਖ ਤਾਂ ਸਹੀ ਕਿਵੇਂ ਫਾਫੜੇ ਕੁੱਟੀ ਉਹ ਕਰਦੀ ਹੈਗੀ।
ਹੂੰ, ਨਾਲੇ ਇਹਨਾਂ ਦੀ ਗੱਲ ਨਾ ਸੁਣੀ ਕੋਈ, ਇਹ ਤਾਂ ਮਿੰਟ 'ਚ ਤੀਲੀ ਲਾ ਕੇ ਉਰੇ ਘਰ ਪਾੜ ਦੂ ਆਪਣਾ।
ਉਹ ਮਿੰਟ ਚ ਹੀ ਲੜਾ ਦੇਗੀ। ਹਾਂ ਕਿਵੇਂ ਗੱਲ ਦੇਖ ਲੈ ਕਿਵੇਂ ਕਰਦੀ ਸੀ ਚੱਕਣ ਦੀ ਨਾ, ਉਧਰ ਬੈਗ ਲੈ ਕੇ ਗਈ ਆ, ਉਧਰ ਆਪਾਂ ਕਿਹੜੇ ਕੁਛ ਕੱਢਣ ਲੱਗ ਰਹੀਆਂ ਤੇ।
ਕੁਛ ਲਿਆਈ ਹੋਣੀ, ਲਿਆਈ ਹੋਣੀ ਕੁਛ ਖਾਣ ਨੂੰ, ਐ ਨੀ ਪਤਾ ਬਰਫੀ ਬੁਰਫੀ ਲਈ ਹੋਵੇ ਕੋਈ ਦੀ।
ਹਾਂ ਲਿਆਈ। ਆਹ ਬਰਫੀ ਭਾਲ ਦੇ ਘੁਮਿਆਰਾਂ ਦੇ ਘਰ ਲੱਸੀ।
ਨਹੀਂ, ਉਹਨਾਂ ਦੇ ਤਾਂ ਬਥੇਰਾ ਢਾਉਂਦੀ ਹੈ ਇਹ, ਉਹਨਾਂ ਨੂੰ ਤਾਂ ਦਿੰਦੀ ਹੈ ਖਾਣ ਨੂੰ ਵੀ ਖਾ ਲੋ ਚਰ ਲੋ, ਇੱਧਰ ਹੀ ਮਰਦੀ ਹੈ ਨੀਚ ਦਿਖਾ।
ਹਾਂ ਇੱਧਰ ਹੀ ਨਹੀਂ ਲਿਆਉਂਦੀ ਜਿਹੜਾ ਕੁਛ ਨਹੀਂ ਹੁੰਦੀ, ਐ ਨਹੀਂ ਪਤਾ ਹੁੰਦੀ ਹੁੰਦੀ ਉਧਰ ਦੀ ਆਈ ਹੋਵੇ, ਫੜਾ ਆਈ ਹੋਵੇ ਸਮਾਨ ਵੀ ਮੈਂ ਫੇਰ ਆਉਣੀ ਹੈਗੀ।
ਹਾਂ, ਨਾ ਨਾ ਨਾ, ਫਿਰ ਜਾਂਦੀ ਨਹੀਂ ਸੀ। ਹਾਂ ਹਾਂ, ਇਹ ਵੀ ਗੱਲ ਹੋ ਸਕਦੀ ਆ ਵੀ ਮੈਂ ਆ ਕੇ ਚਾਹ ਪੀਣੀ ਤੇ ਚਾਹ ਕਰੋਣੀ।
ਸਮਾਨ ਤਾਂ ਫੜਾ ਕੇ ਆਈ ਹੋਣੀ ਆ। ਹਾਂ ਆ ਕੇ ਚਾਹ ਪੀਣੇ ਵੀ ਤੇਰਾ ਉਧਰ ਸੁੱਕੀ ਸੁਲਾ ਮਾਰਿਆ ਵਾ।
ਲੁੱਚੀ ਮਿੱਠੀ ਐ।
ਹਾਂ ਕਿਹੜਾ ਨੂੰਹਾਂ ਨਾਲ ਵਰਤਦੀ ਹੋਣੀ, ਮੈਂ ਤਾਂ ਕਹਿੰਦੀ ਨੀ ਰੀਤ ਵੀ ਨੂੰਹਾਂ ਨਾਲ ਲਾ ਕੇ ਖਾਂਦੀ ਹੋਣੀ ਆ ਇਹ।
ਨਾ ਨਾਲ ਤਾਂ ਥੋੜੀ ਲਾਉਂਦੀ।
ਆਹ ਦੇਖ ਲਈ ਤੂੰ, ਜਿਹੜੇ ਦਸ ਦਿਨ ਕਹਿੰਦੀ ਆ ਨਾ, ਜੇ ਦਸ ਦਿਨਾਂ ਚ ਆਪਾਂ ਨਾ ਅੱਠ ਬੀਠ ਕਰਤਾ ਤਾਂ ਮੈਨੂੰ ਅਮਨ ਕਹਿ ਕੇ ਨਾ ਬੁਲਾਈ।
ਨਾ ਫਿਰ ਆਪਾਂ ਕਿਹਦੇ ਮਗਰ ਲੱਗਦੀਆਂ ਆਪਾਂ ਨੀ।
ਹਾਂ
ਤੂੰ ਪੈ ਜਾ ਭਰਾ ਘੰਟਾ, ਫਿਰਦੀ ਰਹਿਣ ਦੇ ਭੌਂਕਦੀ, ਧੁੱਪਾਂ ਦੁਪਹਿਰਿਆਂ ਚੋਂ ਆਉਂਦੀ ਐ, ਤੂੰ ਦਿਨੇ ਆ ਜਾ ਕਰ, ਕੱਪੜੇ ਪਾ ਲਈ ਫਿਰ।
ਚੱਲ ਨੀ ਪਰੇ ਪਏ। ਹਾਂ ਉਹ ਨਾ ਹੀ ਨਾ ਲੈ ਤੂੰ ਮੁੰਡੇ ਜੋ ਨਾ ਲਿਆ ਜੀ, ਕੱਪੜੇ ਪਾ ਦਾਂਗੀਆਂ ਤੇਰੇ। ਪੈ ਜਾ।
ਸੌਂ ਜਾ।
ਹੋ ਹੋ ਕਿੰਨੀ ਗਰਮੀ ਹੈ, ਬਾਹਰ ਤਾਂ ਬੈਠਾ ਨਹੀਂ ਜਾਂਦਾ, ਅੰਦਰ ਨਾ ਵਧੀਆ ਸੀਗੇ।
ਕੁੜੇ ਬਹੂ, ਆਹੋ ਕੀ ਦਾਲ ਸਬਜ਼ੀ ਬਣਾ ਲਈ?
ਹਜੇ ਤਾਂ ਭੂਆ ਕਾਸੇ ਦੀ ਨਹੀਂ ਕਰੀ ਹੈਗੀ, ਕਰਦੀਆਂ ਸਲਾਹ ਜੀ ਉਸ ਦੀਆਂ ਰੀਤ ਨੂੰ ਕਾਦੀ ਬਣਾਈਏ।
ਆ ਛੋਟੀ ਬਹੂ ਕੀ ਕਰੀ ਜਾਂਦੀ ਅੰਦਰ?
ਕੁਛ ਨਹੀਂ, ਉਹ ਤਾਂ ਕੱਪੜੇ ਚੱਕੀ ਜਾਂਦੀ ਸੀਗੀ, ਮੁੰਡਾ ਨਹਾ ਕੇ ਹਟਿਆ ਹੈਗਾ, ਉਹਦੇ ਕੱਪੜੇ ਲੱਗ ਰਹੀ ਸੀ ਪਾਉਣ।
ਅੱਛਾ, ਮੈਂ ਤਾਂ ਐ ਕਹਿੰਦੀ ਸੀ ਨਾ ਕੁੜੇ, ਮੇਰੀ ਗੱਲ ਸੁਣ, ਕਿੰਨੇ ਕੁ ਮੁੰਡਾ ਪੈਸੇ ਪੂਸੇ ਭੇਜ ਦਿੰਦਾ ਬਾਹਰੋਂ?
ਹਾਂ। ਭੇਜੀ ਜਾਂਦਾ ਭੂਆ, ਖਰਚਾ ਪੱਠਾ ਜਿਹਾ ਚੱਲੀ ਜਾਂਦਾ ਬਸ ਘਰ ਦਾ, ਬਸ ਇੰਨਾ ਕੁ ਮਕਾਨ ਜਿਹਾ ਸਮਾਰ ਲਿਆ, ਬਸ ਕੁਛ ਵਧੀਆ ਉਹਦਾ ਟਾਈਮ ਪਾਸ ਜਿਹਾ ਹੋਈ ਜਾਂਦਾ ਹੈਗਾ।
ਆਹਾ, ਮੈਂ ਤੈਨੂੰ ਐ ਪੁੱਛਦੀ ਸੀ, ਆ ਛੋਟਾ ਮੁੰਡਾ ਕਿੰਨੀ ਕੰਮ ਕੁੰਮ ਤੇ ਜਾਂਦਾ ਕਿ ਨਹੀਂ ਕਿਤੇ ਕੋਈ?
ਹਾਂ। ਬਸ ਤੈਨੂੰ ਪਤਾ ਖੇਤ ਬੰਨੇ ਦਾ ਬਾਹਲਾ ਕਰ ਲੈ, ਥੋੜਾ ਕਰ ਲੈ, ਵਧੀਆ ਚੱਲ ਜਿਵੇਂ ਭੂਆ ਟਾਈਮ ਪਾਸ ਹੋਈ।
ਆਹੋ, ਆ ਵੱਡੇ ਮੁੰਡੇ ਦੇ ਸਿਰ ਤੇ ਸਾਰੀ ਕਮਾਈ ਹੈਗੀ, ਹੁਣ ਉਹ ਪੈਸੇ ਭੇਜੀ ਜਾਂਦਾ ਏ, ਖਾਈ ਜਾਂਦੇ ਨੇਗੇ, ਆ ਤੂੰ ਖਵਾਈ ਜਾਨੀ ਹੈਗੀ, ਆਹੀ ਹੈਗਾ।
ਨਾ ਨਾ ਭੂਆ, ਐਂ ਤਾਂ ਮਾੜੀ ਮੋਟੀ ਫਸਲ ਹੁੰਦੀ ਹੈਗੀ, ਚੱਲ ਇਹ ਵੀ ਕਰਦਾ, ਦਾਣੇ ਦੂਣੇ ਖਾਣ ਨੂੰ ਹੋ ਜਾਂਦੇ ਨੇ, ਵੀ ਇੰਨੀ ਦਾ ਵੇਲਾ ਵੀ ਨੀ ਨਾ ਰਹਿੰਦਾ।
ਨਹੀਂ ਫਸਲਾਂ ਦਾ ਕੀ ਆ, ਅੱਧੀ ਤੁਹਾਨੇ ਠੇਕੇ ਤੇ ਦੇ ਰੱਖੀ ਆ, ਆ ਥੋੜੇ ਜਿਹੇ ਕਿੱਲੇ ਨੇ ਮਾੜਾ ਮੋਟਾ ਗੇੜਾ ਮਾਰਿਆ ਹੁੰਦਾ ਹੈਗਾ, ਆ ਬਾਕੀ ਸੀਰੀ ਪਾਲੀ ਤੋਂ ਕਰਾ ਲੈਂਦਾ ਕੰਮ।
ਐ ਤੇ ਭੂਆ ਸੀਰੀ ਵੀ ਨਹੀਂ ਰੱਖਿਆ ਹੈਗਾ ਅਸੀਂ।
ਭੈਣੇ ਪੈਸੇ ਵਾਲੇ ਹੋ, ਰੱਖ ਲਓਗੇ।
ਕੋਈ ਨਾ ਭੂਆ, ਜੇ ਜਿੱਤ ਮੰਨਿਆ ਤਾਂ ਰੱਖ ਹੀ ਲਵਾਂਗੇ।
ਮੈਂ ਤਾਂ ਐ ਕਹਿੰਦੀ ਸੀ ਕੁੜੇ, ਮਾੜੀ ਜੀ ਸਮਝਦਾਰ ਬਣ ਤੂੰ, ਆ ਸਾਰਾ ਘਰ ਖਵਾਈ ਜਾਨੀ ਐ, ਇਹ ਚੰਗੀ ਗੱਲ ਐ ਤੇਰੀ?
ਲੈ ਭੂਆ, ਆਪਦਾ ਤਾਂ ਟੱਬਰ ਹੈਗਾ, ਆ ਕੋਈ ਸਮਝਦਾਰ ਬਣ ਲੈ, ਭਲਾ ਦੀ ਇਹਨਾਂ ਨੇ ਖਾ ਲਿਆ ਜਾਂ ਮੈਂ ਖਾ ਲਿਆ, ਕਿੱਡੀ ਕੁ ਗੱਲ ਹੈਗੀ।
ਆ ਹੁਣ ਕਰਾਈਆਂ ਤੇ ਕੁੜੇ ਮੁਰਕੀਆਂ?
ਇਹ ਤਾਂ ਭੂਆ ਘਰੇ ਅਪਣਾਈਆਂ ਨੇ ਡੇਲੀ ਪਾਉਣ ਨੂੰ।
ਅੱਛਾ ਅੱਛਾ, ਆਏ ਬੋਲ, ਆ ਤੁਹਾਡੀ ਇੰਗਲਿਸ਼ ਫਿੰਗਲਿਸ਼ ਜੀ ਮੈਨੂੰ ਨਹੀਂ ਆਉਂਦੀ ਹੈਗੀ, ਆ ਮੈਂ ਤਾਂ ਸਿੱਧੀ ਸਾਦੀ ਦਾਲ ਰੋਟੀ ਧਰ ਕੇ ਖਾਣਾ। ਇੱਕ ਦਿਨ ਮੇਰੇ ਤਾਂ ਯਾਦ ਆ ਗਈ ਗੱਲ, ਮੈਂ ਵੱਡੀ ਬਹੂ ਨੂੰ ਸਮਝਾ ਕੇ ਆਵਾਂ ਮਾੜਾ ਜਾ। ਆ ਨਾਲੇ ਤੂੰ ਐ ਘਰ ਖਵਾਈ ਜਾਨੀ ਐ, ਆ ਤੂੰ ਆਪਦਾ ਕੀ ਨਹੀਂ ਬਣਾ ਸਕੇ ਤੂੰ?
ਲੈ ਭੂਆ, ਆ ਵੀ ਆਪਦਾ ਹੀ ਆ ਜਿਹੜਾ ਇੰਨਾ ਬਣਾ ਲਿਆ, ਨਾਲੇ ਇਹ ਕਿਹਦੇ ਨੇ? ਇਹ ਵੀ ਸਾਡੇ ਆਪਦੇ ਹੀ ਨੇਗੇ।
ਨਹੀਂ ਉਹਦਾ ਕੀ ਐ, ਛੋਟੀ ਬਹੂ ਐ ਨਹੀਂ ਪਤਾ ਆਪਦੇ ਪੇਕਿਆਂ ਕੋਲੇ ਢੋਈ ਜਾਂਦੀ ਹੋਵੇ।
ਆਹੋ ਜਮਾਂ ਨੀ ਭੂਆ ਢੋਂਦੀ, ਉਹ ਤਾਂ ਨਾਲੇ ਸਾਰਾ ਦਿਨ ਬਾਹਰ ਹੀ ਰਹਿੰਦੇ ਨੇ, ਉਹਨਾਂ ਨੇ ਤਾਂ ਕਦੇ ਸਾਲ ਛੇ ਮਹੀਨੇ ਦਾ ਛੁੱਟੀ ਆਉਣਾ ਹੈਗਾ, ਇਹਨਾਂ ਕੋਲ ਹੀ ਰਹਿੰਦੀ ਆ ਮੈਂ, ਆਖਰ ਨੂੰ ਧਿਆਨ ਤੇ ਹੀ ਰੱਖਦੇ ਨੇ, ਕਈ ਵਾਰੀ ਬਿਮਾਰ ਠਮਾਰ ਹੋ ਜਾਂਦੇ, ਦਵਾਈ ਦਵੂਈ ਤਾਂ ਇਹੀ ਲਿਆਉਂਦੇ ਨੇ ਦਵਾ ਕੇ।
ਹੈਂ, ਧਿਆਨ ਰੱਖਦੇ ਨੇ। ਉਹ ਕਿਉਂ ਰੱਖਦੇ ਨੇ ਕੁੜੇ ਤੇਰਾ ਧਿਆਨ? ਇਹ ਵੀ ਤਾਂ ਤੇ ਸੋਚਿਆ ਤਾਂ ਆ ਦਿਮਾਗ ਹੈ ਜਿਹੜਾ ਮੋਟਾ ਜਿਹਾ, ਇਹਨੂੰ ਸਿੰ- ਪਾ ਲਾ ਕੁਛ ਖਾਨੇ 'ਚ।
ਖਾਨੇ ਚ ਨਾਲੇ ਹੋਰ ਉਂਗਲਾਂ ਤੋਂ ਇਲਾਵਾ ਭੂਆ ਕੋਲ ਤਾਂ ਕੁਛ ਨਹੀਂ ਹੈਗਾ।
ਆਪਾਂ ਨੇ ਕਹਿੰਦੇ ਗਧੇ ਨੂੰ ਦਿੱਤਾ ਨੂਣ, ਕਹਿੰਦਾ ਅੱਖਾਂ ਭੰਦਾ, ਤੇਰਾ ਤਾਂ ਉਹ ਕੰਮ ਲੱਗਦਾ ਮੈਨੂੰ। ਹੈਂ, ਮਾੜਾ ਮੋਟਾ ਮੈਂ ਤਾਂ ਤੇਰੇ ਭਲੇ ਲਈ ਕਹਿਣੀ ਹੈਗੀ, ਆ ਬਾਕੀ ਦੇਖੀ ਜਾਊਗੀ।
ਬਸ ਭੂਆ ਬਸ, ਮੈਨੂੰ ਪਤਾ ਹੈ ਮੇਰੇ ਘਰ ਬਾਰੇ, ਮੈਂ ਕੀ ਕਰਨਾ ਕੀ ਨਹੀਂ ਕਰਨਾ ਹੈਗਾ।
ਚੰਗਾ ਭਾਈ, ਮੇਰਾ ਕੰਮ ਤੀ ਸਮਝਾਣਾ, ਆ ਨਾ ਸਮਝਣਾ ਤੁਹਾਡੀ ਮਰਜ਼ੀ ਹੈਗੀ।
ਨਾ ਜਾਏ ਉਧਰ ਪਿਆਤੀ ਚਾਚੂ ਉਹਨਾਂ ਨੇ।
ਚਾਹ ਪਿਆਤੀ ਤੀ, ਆ ਬਹੂ ਲੈ ਕੇ ਆਈ ਤੀਗੀ, ਕਹਿੰਦੀ ਲੱਡੂ ਲਿਆਈਆਂ ਭੂਆ, ਪੇਕੀ ਵਿਆਹ ਜਾ ਕੇ ਆਈ ਤੀ ਆਪਦੇ।
ਅੱਛਾ।
ਆ ਲੱਡੂ ਲੁੱਡੂ ਪਿੰਨੀ ਧਰਤੀ, ਉਹਦੀ ਜਰਕਤ ਨੇ ਚਾਹ ਬਣਾਈ ਬਹੂ ਨੇ ਵੀ ਭੂਆ ਜੀ ਆ ਗਏ।
ਅੱਛਾ।
ਹੋਰ ਫੁਰਨ ਦੇਣੇ ਚਾਹ ਬਣਾਈ ਭੈਣੇ, ਫੁਰਨ ਦੇਣੇ। ਹੋਰ
ਫਿਰ ਐ ਭੂਆ, ਅਸੀਂ ਤਾਂ ਥੋੜੀਆਂ ਜਿਹੀਆਂ ਹੌਲੀ ਹੌਲੀ ਕੰਮ ਕਰਦੀਆਂ, ਹੁਣ ਸਾਡੇ ਕੋਲ ਤਾਂ ਇੰਨੀ ਫੁਰਤੀ ਹੈ ਹੀ ਨਹੀਂ ਹੈਗੀ।
ਹੈ
ਅਸੀਂ ਤਾਂ ਮੰਗਾ ਹੌਲੀ ਹੌਲੀ ਕੰਮ ਕਰਦੇ ਆ, ਹੁਣ ਦਾਲ ਰੋਟੀ ਤੇ ਲਵੇ ਲੱਗਾਂਗੀਆਂ।
ਭੈਣੇ, ਤੁਸੀਂ ਕੁੜੀਆਂ ਪੜੀਆਂ ਲਿਖੀਆਂ ਆ, ਉਹ ਵਿਚਾਰੀ ਪੜ੍ਹੀ ਲਿਖੀ ਹੈਗੀ ਆ, ਘੱਟ ਆ ਥੋੜੀ ਜੀ, ਤਾਂ ਕਰਕੇ ਕੁਛ ਬਈ ਉਹਦੀ ਸੱਸ ਸਮਝਾਉਂਦੀ ਰਹਿੰਦੀ ਆ। ਅਜੇ ਹੁਣ ਤੁਹਾਡੀ ਸੱਸ ਹੋਵੇ ਤਾਂ ਸਮਝਾਵੇ ਸੋਨੂੰ ਹੁਣ।
ਹਾਂ, ਜਿਵੇਂ ਮਰਜ਼ੀ ਲਾ ਲਾ ਭੂਆ, ਪਰ ਤੈਂ ਤਾਂ ਕਿਤੇ ਸਾਨੂੰ ਸਲਾਹ ਨੀ, ਜਿੰਨਾ ਮਰਜ਼ੀ ਉਹ ਕਰ ਲਾ ਕੰਮ ਤੇ ਮੇਰੇ ਤਾਂ ਕੋਈ ਕੋਡਾ ਹੋਊਗਾ।
ਨ- ਕ- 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 ਪਤਾ ਕੀ ਹੈਗਾ, ਮੈਂ ਇਹੀ ਕਹਿਨੀ ਆ ਵੀ ਪੁੱਤ ਰਲ ਮਿਲ ਕੇ ਰਿਹਾ ਕਰੋ, ਹੋਰ ਤਾਂ ਕੁਛ ਨਹੀਂ।
ਹਾਂ ਹਾਂ ਰੀਤ,
ਆ ਛੋਟੀ ਬਹੂ ਆਉਂਦੀ ਹੈਗੀ, ਐ ਕਰੀ ਪੁੱਤ, ਆ ਕੰਮ ਦੇ ਨਿਬੇੜ ਕੇ ਮੇਰੇ ਸਿਰ 'ਚ ਤੇਲ ਜਾ ਝੱਸਦੀ।
ਕੋਈ ਨਾ ਭੂਆ, ਰੋਟੀ ਟੁੱਕ ਕਰ ਲਗੇ ਅਸੀਂ।
ਹਾਂ, ਨਹੀਂ ਆ ਛੋਟੀ ਬਹੂ ਨੂੰ ਕਹਿ ਦੇ, ਉਹ ਝੱਸ ਦੂਗੀ।
ਉਹ ਮੈਂ ਨਾ ਭੂਆ ਆਟਾ ਗੁੰਨੂਗੀ ਤੇ ਉਹ ਸਬਜ਼ੀ ਬਣਾਊਗੀ।
ਅੱਛਾ, ਰਲ ਕੇ ਬਣਾਉਣੀ ਹੋ।
ਹਾਂ ਹਰੀਤ
ਚੱਲ ਐ ਕਰ ਫਿਰ, ਤੂੰ ਸਬਜ਼ੀ ਸੁਬਜੀ ਲਿਆ ਆ, ਬਿੰਦ ਝੱਟ ਛੋਟੀ ਬਹੂ ਬਹਿ ਜੂਗੀ।
ਹਾਂ ਭੂਆ, ਕੀ ਹੋ ਗਿਆ?
ਆ ਗਈ।
ਆ ਜਾ ਪੁੱਤ, ਬਹਿ ਜਾ।
ਆ ਝੋਲਾ ਧਰ ਦੇ ਕੇ ਟੂਮਾਂ ਪਾਈਆਂ ਹੋਈਆਂ ਨੇ, ਸੋਨਾ ਸੋਨਾ ਏ।
ਨਹੀਂ ਪੁੱਤ, ਇਹ ਤੇ ਆਧਾਰ ਧੁਰ ਕਾਰਡ, ਮੇਰਾ ਪਿੰਨ ਕਾਰਡ ਆ ਦੇਖ, ਆ ਦੇਖ,
ਕੀ ਪਤਾ ਕੀ ਪਾਇਆ।
ਨਾ ਕੀ ਹਿਮਾਚਲ ਦੀਆਂ ਕਿ ਹਰਿਆਣੇ ਦੀਆਂ ਭੂਆ ਵੀ ਤੇਰਾ ਆਧਾਰ ਕਾਰਡ ਕੱਢਾਂਗੀਆਂ?
ਆ ਦੇ, ਹਾਂ ਆ ਦੇ ਪੁੱਤ, ਸਾਰਾ ਕੁਛ ਹੀ ਆ ਦੇ, ਆ ਦੇ। ਹਾਂ, ਇਹ ਫਿਰ ਮੈਂ ਤਾਂ ਕਰਕੇ ਧਰਦੀ ਨਹੀਂ ਹੈਗੀ ਨਾ, ਫਿਰ ਐਂ ਤੈਨੂੰ ਪਤਾ ਮੈਂ ਭੁੱਲ ਜੂੰਗੀ, ਹੁਣ ਸਿਆਣੀ ਉਮਰ ਹੋਈ ਪਈ ਆ, ਯਾਦ ਆਉਣ ਨਾ ਆਉਣ, ਤਾਂ ਕਰਕੇ ਆ।
ਕਿਵੇਂ ਬੁਲਾਇਆ ਨਾ? ਕਿਵੇਂ ਬੁਲਾਇਆ ਸੀਗਾ ਮੈਨੂੰ? ਹਾਂ ਭੂਆ,
ਮੈਂ ਕਹਿੰਦੀ ਸੀ, ਮੈਂ ਕਿਹਾ ਹੁਣ ਤਾਂ ਠੀਕ ਠਾਕ ਰਹਿੰਦੀਆਂ ਤੁਸੀਂ?
ਕਿ ਸਾਨੂੰ ਕੀ ਹੋਇਆ? ਅਸੀਂ ਤਾਂ ਕਦੇ ਲੜੀਆਂ ਹੀ ਨਹੀਂ।
ਲੈ ਰੀਤ, ਮੈਂ ਮਾੜਾ ਜਿਹਾ ਸਬਜ਼ੀ ਸੁਬਜ਼ੀ ਦੇ ਨਾ, ਤੁਸੀਂ ਇਹਨਾਂ ਗੱਲਾਂ ਕਰੋ।
ਮੈਂ ਸਬਜ਼ੀ ਕੱਟਤ ਆਈ ਚੀਰਤੀ।
ਕੱਟੀ ਚ ਮੈਂ ਧਰ ਦਨੀ।
ਹਾਂ,
ਆਹੋ, ਤੜਕਾ ਲਾ ਲਈ ਵਧੀਆ ਜਿਹਾ, ਘਿਓ ਪਾ ਲਈ ਦੇਸੀ।
ਹੈ ਨਹੀਂ ਭੂਆ ਦੇਸੀ ਘਿਓ ਤਾਂ।
ਹਾਂ, ਰੁੱਖੀ ਸਬਜ਼ੀ ਨਹੀਂ ਖਾਧੀ ਜਾਂਦੀ ਨਾ ਮੈਂ ਤੇ ਰੋਟੀ
ਕੋਈ ਨਾ ਭੂਆ, ਮੈਂ ਨਾਲੇ ਕਹਿੰਦੀ ਹੁੰਦੀ ਮੇਰਾ ਬੀਪੀ ਵੱਧਦਾ।
ਵਾਧਾ ਤਾਂ ਹੈਗਾ ਗਾ।
ਅਸਾਂ ਤੇਲ ਦਾ ਤੜਕਾ ਲਾਉਣੇ ਆ ਬਈ।
ਉਹ ਪੁੱਤ ਐ ਕਹਿੰਦੀ ਸੀਗੀ, ਕਹਿੰਦੀ ਭੂਆ ਜਿਹੜਾ ਤਾਂ ਕਹਿੰਦੀ ਬਾਹਰਲੇ ਘਰੋਂ ਰੂੜੀ ਵਾਲੀ ਜਗ੍ਹਾ ਆਉਂਦੀ ਆ, ਕਹਿੰਦੀ ਸਾਡੇ ਨਾਂ ਕਰਵਾ ਦਿਓ।
ਹੂੰ ਅਮਨ ਕਹਿੰਦੀ?
ਅਮਨ ਕਹਿੰਦੀ, ਤੇ ਮੈਂ ਤੈਨੂੰ ਐਂ ਪੁੱਛਦੀ ਤੇ ਮੈਂ ਕਿਹਾ ਆਪਦੇ ਪੇਕਿਆਂ ਨੂੰ ਵੀ ਦਿੰਦੀ ਦਿੰਦੀ ਆ ਮਾੜਾ ਮੋਟਾ ਕੁਛ?
ਹਾਂ ਭੂਆ, ਐਂ ਜੇ ਪੰਜ ਦਸ ਹਜ਼ਾਰ ਦੀ ਲੋੜ ਪੈਂਦੀ ਤਾਂ ਦੇ ਵੀ ਦਿੰਦੀ ਆ। ਊਂ ਵੈਸੇ ਫਾਲਤੂ ਨਹੀਂ ਪੈਸਾ ਕਦੇ ਦਿੱਤਾ ਇਹਨੇ।
ਮੈਨੂੰ ਸੁਣਾਈਆਂ ਜੀਆਂ ਕਰਦੀ ਸੀ, ਆ ਲੱਕੀ ਕੋਈ ਕੰਮ ਨਹੀਂ ਕਰਦਾ, ਲੱਕੀ ਬਸ ਖੇਤ 'ਚ ਗੇੜਾ ਮਾਰਿਆ ਆਉਂਦਾ ਆ, ਸਾਰਾ ਖਰਚਾ ਪਾਣੀ ਭੂਆ ਸਾਡੇ ਸਿਰ ਤੇ ਹੀ ਆ।
ਹੂੰ ਕਿਉਂ ਲੈ ਭੂਆ, ਹੁਣ ਖੇਤ ਦਾ ਕੰਮ ਕਿਹੜਾ ਥੋੜਾ ਹੁੰਦਾ ਏ? ਇਹੋ ਜਿਹੀ ਧੁੱਪ 'ਚ ਖੜਿਆ ਨਹੀਂ ਜਾਂਦਾ ਤੇ ਉਹ ਵਿਚਾਰੇ ਜੀਰੀ ਲਾਉਣਗੇ, ਦੇਖ ਲਾ ਹੁਣ। ਨਾਲੇ ਐਸੇ ਦਿਹਾੜੀਆਂ ਵੀ ਨਹੀਂ ਇੰਨਾ ਕੋਈ ਰੱਖਦੇ।
ਪਤਾ ਨਹੀਂ, ਤਾਂ ਹੀ ਪੁੱਤ ਮੈਂ ਤੈਨੂੰ ਹਾਕ ਮਾਰੀ ਸੀਗੀ, ਮੈਂ ਕਿਹਾ ਉਹਦੇ ਨਾਲ ਕੱਲੀ ਨਾਲ ਗੱਲ ਕਰਦੀ ਆ। ਇਹ ਉੱਪਰੋਂ ਮਿੱਠੀ ਆ, ਅੰਦਰੋਂ ਦਿਲ ਦੀ ਖੋਰਨੀ ਆ।
ਮੈਨੂੰ ਨਹੀਂ ਸੀ ਪਤਾ ਹੈਗਾ ਵੀ ਇਹੋ ਜਿਹੀ ਚੁਗਲੀਆਂ ਕਰਦੀ ਇਹ। ਮੈਂ ਤਾਂ ਇੰਨਾ ਚੰਗਾ ਸਮਝਦੀ ਸੀ ਇਹਨੂੰ।
ਆਹੋ,
ਹੋਰ ਕੀ ਕਹਿੰਦੀ ਸੀ?
ਕਹਿੰਦੇ ਹਾਥੀ ਦੇ ਦੰਦ ਖਾਣੇ ਦੇ ਕੁਛ ਹੋਰ ਨੇ, ਦਿਖਾਣੇ ਦੇ ਕੁਛ ਹੋਰ ਨੇ।
ਹੂੰ ਹੋਰ ਕੀ ਕਹਿੰਦੀ ਸੀ ਭੂਆ?
ਹੈਂ, ਹੋਰ ਤਾਂ ਬਸ ਆਹੀ ਕਹਿੰਦੀ ਤੀ, ਆ ਸਾਰਾ ਖਰਚਾ ਪਾਣੀ ਭੂਆ ਸਾਡਾ ਹੀ ਹੈਗਾ, ਅਤੇ ਆਏ ਆ ਭੂਆ ਵੋ ਆ ਭੂਆ, ਐ ਜੇ ਕਰਦੀ ਤੀ ਘਾਟੇ ਮਾਟੇ ਜੀ ਖਾਸੀ।
ਆ ਮਹਾ ਛੋਟੀ ਬਹੂ ਦੇ ਕੰਨਾਂ ਥਾਣੀ ਗੱਲ ਤਾਂ ਕੱਢਦਾ ਮੈਂ।
ਨਾ ਫਿਰ ਕਹਿੰਦੀ ਵੀ ਰੂੜੀ ਵਾਲੀ ਥਾਂ ਸਾਡੇ ਨਾਲ ਲਵਾ ਦੇ ਸਾਰੀ।
ਹਾਂ।
ਪਤਾ ਇਹਨੂੰ ਹੁਣ ਵੀ ਉੱਥੇ ਦੀ ਪਾਰਕ ਬਣਦੀ ਆ, ਰੋਡ ਬਣੂਗਾ ਨਾਲੇ ਵੱਡਾ।
ਆਹੋ ਆਹੋ, ਰੋਡ ਬਣੂ, ਪੈਸੇ ਆਉਣਗੇ ਪੁੱਤ, ਪੈਸੇ। ਅੱਜ ਕੱਲ ਪੈਸੇ ਨਾਲ ਹੀ ਦੁਨੀਆ ਹੈ।
ਦੇ ਕੋਈ ਨਾ ਭੂਆ, ਐਂ ਕਰੀ ਤੂੰ, ਜੇ ਤਾਂ ਰੂੜੀ ਵਾਲੀ ਥਾਂ ਲਵਾਉਣੀ ਹੋਈ ਤਾਂ ਦੋਵੇਂ ਭਾਈਆਂ ਦੇ ਨਾਲ ਲਵਾਈ, ਨਹੀਂ ਰਹਿਣ ਦੇ, ਤੂੰ ਹੀ ਰੱਖ ਲਈ ਬਸ।
ਨਹੀਂ, ਹਜੇ ਤਾਂ ਮੇਰੇ ਨਾਂ ਆਏਗੀ ਉਹ, ਉਹਦਾ ਬਾਪੂ ਲਵਾ ਗਿਆ ਸੀਗਾ ਆ, ਮੇਰੇ ਭਾਈ ਨੇ ਨਹੀਂ ਮੰਗੀ ਹਜੇ, ਮੈਂ ਤਾਂ ਕਿਸੇ ਨੂੰ ਨਹੀਂ ਦਿੱਤੀ। ਮੈਨੂੰ ਕਹਿੰਦੀ ਸੀ, ਕਹਿੰਦੀ ਭੂਆ ਜਦੋਂ ਵੰਡ ਕਰੇਂਗੀ ਤਾਂ ਮੇ ਸਾਡੇ ਨਾਂ ਕਰਵਾ ਦੀ, ਕਹਿੰਦੀ ਉਹ ਸਾਰੀ ਆ ਉਹਨਾਂ ਨੂੰ, ਕਹਿੰਦੀ ਹਿੱਸੇ ਤਾਂ ਦੇ ਹੀ ਦਿੱਤੇ ਸਾਰੇ ਕਾਸੇ ਚ।
ਹੂੰ ਦੇਖ ਲੈ ਕਿੰਨੀ ਕੁ ਜਗ੍ਹਾ ਉਹ ਹੈਗੀ ਆ ਬਾਵਾ ਨਾ।
ਹੈਗੇ ਆ ਚਾਰ ਵਿਸਵੇ ਥਾਂ ਹੈ ਪੁੱਤ।
ਫੇਰ ਦੇਖ ਲੈ ਤੂੰ ਕਿੰਨੀ ਮਹਿੰਗੀ ਆ ਉਹ,
ਹੋਰ ਨਾ ਰੋਡ ਤੇ ਉੱਪਰ ਹੈਗੀ ਹੈ।
ਰੋਡ ਦੇ ਉੱਪਰ ਆ ਜਮਾ, ਕਿੱਡੀ ਮਰਜ਼ੀ ਕੋਠੀ ਬਣਾ ਲਾ ਉੱਥੇ।
ਹੋਰ ਚਾਰ ਵਿਸਵੇ ਕਹੀਂ ਊਂ ਹੁੰਦੇ ਨੇਗੇ।
ਕਿੱਡੀ ਮਿੰਨੀ ਆ, ਐਵੇਂ ਨੀ ਕਿਸੇ ਨੇ ਕਿਹਾ ਹੈਗਾ।
ਹਾਂ, ਕਹਿੰਦੇ ਨੀ ਹੁੰਦੇ ਬੋਲਾਂ ਨੇ ਬੋਲ ਵਿਗਾੜੇ, ਮਿੰਨਿਆਂ ਨੇ ਪਿੰਡ ਜਾੜੇ।
ਹੂੰ
ਦੇਖ ਵੀ ਨਹੀਂ ਕਿਤੇ ਆਉਂਦੀ ਵੀ ਨਾ ਹੋਵੇ।
ਚੱਲ ਕੋਈ ਨਾ ਭੂਆ, ਮੇਰੇ ਤੇ ਤਾਂ ਸਾਰਾ ਮੂਡ ਹੀ ਖਰਾਬ ਕਰਤਾ।
ਕੀ ਕਰਦੀ ਤੀ ਹੁਣ ਉਹ? ਦਾਲ ਬਣਾਉਂਦੀ?
ਦਾਲ ਬਣਾਉਂਦੀ ਆ,
ਆਦੀ ਦਾਲ ਬਣਾਉਂਦੀ ਆ ਕੁੜੇ?
ਪਤਾ ਨੀ ਕੀ ਬਣਾਊਗੀ।
ਕੀ ਨਾਲ ਤੂੰ ਕਹਿੰਦੀ ਮੈਂ ਕੱਟ ਕੇ ਆਈ ਆ?
ਸੱਚ ਕੱਟ ਕੇ ਤਾਂ ਮੈਂ ਹੀ ਆਈ ਆ, ਭਿੰਡੀਆਂ ਕੱਟ ਕੇ ਆਈ ਆ,
ਅੱਛਾ, ਭਿੰਡੀਆਂ ਦੀ ਦਾਲ ਬਣਾਉਂਦੀ ਆ।
ਦਾਲ ਹੀ ਕਹਿ ਦਿੰਦੇ ਆ। ਹਾਂ
ਅੱਛਾ ਅੱਛਾ, ਆ ਮੁੰਡਾ ਹਜੇ ਆਇਆ ਨਹੀਂ ਹੈਗਾ।
ਆਉਂਦਾ ਹੋਣਾ ਭੂਆ, ਇੱਥੇ ਹੀ ਹੋਣਾ। ਤੇ ਤਾਂ ਮੈਨੂੰ ਸੋਚ ਲਾਤੀ ਨਵੀਂ,
ਚੱਲ ਤੂੰ ਟੈਨਸ਼ਨ ਨਾ ਲਈ, ਕੁਛ ਨਹੀਂ ਹੁੰਦਾ। ਉਹੀ ਮੈਂ ਤੈਨੂੰ ਸਮਝਾਉਂਦੀ ਸੀ ਪੁੱਤ ਵੀ ਪੁੱਤ ਕਦੀ ਵੀ ਦਰਾਣਾ ਜਠਾਣਾ ਦਰਾਣਾ ਜਠਾਣਾ ਬਣਿਆ ਨਹੀਂ ਆਪਦਾ, ਜਿੰਨਾ ਮਰਜ਼ੀ ਕਰ ਲੋ।
ਤਾਂ ਹੀ ਮੈਂ ਕਹਾਂ ਵੀ ਕਈ ਵਾਰੀ ਮੇਰੇ ਜਵਾਕ ਚੀਜ਼ ਚੂਜ਼ ਵੱਧ ਲਿਆਉਂਦਾ ਦੁਕਾਨ ਤੋਂ, ਵੀ ਇਹ ਐਂ ਕਾਹਤੋਂ ਬੋਲਦੀ ਹੁੰਦੀ ਆ ਵੀ ਦੁਕਾਨ ਤੇ ਨਾ ਜਾਇਆ ਕਰ। ਅਸਲ ਗੱਲ ਤਾਂ ਇਹ ਆ ਵੀ ਭਾਈ ਖਰਚ ਵੱਧ ਗਿਆ, ਵੀ ਮੇਰੇ ਤਾਂ ਜਵਾਕ ਹੈ ਨਹੀਂ, ਜੇ ਹੈਗਾ ਉਹ ਪੜ੍ਹਦਾ ਬਾਹਰ,
ਮੇਰੀ ਗੱਲ ਸੁਣ ਪੁੱਤ, ਹੁਣ ਦੇਖ ਮੈਂ ਆਈ ਤੀ, ਉੱਠ ਕੇ ਤੈਨੂੰ ਪਾਣੀ ਲੈਣ ਭੇਜਿਆ, ਆਪ ਕਿਉਂ ਨਾ ਉੱਠੀ ਉਹ?
ਮੈਂ ਤਾਂ ਨੌਕਰਾਣੀ ਆ ਫਿਰ।
ਕੰਮ ਤਾਂ ਇੱਥੋਂ ਕਰਾਉਂਦੀ, ਖੇਤੀ ਦਾ ਕੰਮ ਮੁੰਡੇ ਤੋਂ ਕਰਾਉਂਦੀ, ਕਰਦਾ ਤੂੰ ਕਰਦੀ ਆ।
ਸਾਰਾ ਕੰਮ
ਆ ਨੌਕਰਾਣੇ ਬਣਾ ਛੱਡਿਓ ਤੁਸੀਂ ਤਾਂ ਦੋਮੋ ਜੀ।
ਸਾਰਾ ਕੰਮ ਮੈਂ ਕਰਦੀ ਆ ਭੂਆ ਆਪੇ, ਜਿੰਨਾ ਵੀ ਘਰ ਦਾ ਕੰਮ ਹੁੰਦਾ, ਕੱਲੀ ਸਬਜ਼ੀ ਉਹ ਬਣਾਉਂਦੀ ਆ, ਤੜਕਾ ਲਾਉਂਦੀ ਆ ਬਸ।
ਫੇਰ
ਫੇਰ ਕੀ,
ਚੱਲ ਮੜ ਜਾ, ਮੇਰੇ ਤੇ ਕੰਨਾਂ ਥਾਣੀ ਗੱਲ ਕੱਢਣੀ ਤੇਰੇ ਫਰਜ਼ ਤੀਗਾ ਆ, ਮੈਂ ਤਾਂ ਕੱਢਤੀ ਆ, ਬਾਕੀ ਤੇਰੀ ਮਰਜ਼ੀ ਆ।
ਸਾਨੂੰ ਐ ਵੀ
ਆ ਆਪਦੀਆਂ ਤਾਂ ਕਰਾ ਕੇ ਮੁਰਕੀਆਂ ਪਾ ਲੀਆਂ, ਆ ਤੈਨੂੰ ਕੁਛ ਕਰਾ ਕੇ ਦਿੱਤਾ ਕਿ ਨਹੀਂ?
ਸਾਨੂੰ ਐ ਸੀ ਭੂਆ, ਅਸੀਂ ਕੀ ਕਰਨਾ, ਬਥੇਰਾ ਸੋਨਾ ਮੇਰੇ ਮਾਪਿਆਂ ਨੇ ਪਾਇਆ, ਮੈਂ ਤਾਂ ਅੱਗ ਨਹੀਂ ਲਾਉਂਦੀ ਸੋਨੇ ਨੂੰ, ਵਾਧੂ ਪਿਆ।
ਸਿਆਰ ਬਾਹਲੀ ਜ਼ਿਆਦੇ ਸਿਆਰ ਹੈ, ਬਾਹਲੀ ਜ਼ਿਆਦੇ
ਹੂੰ ਐਂ ਤਾਂ ਮੈਨੂੰ ਪਤਾ ਭੂਆ ਚਲਾਕ ਤਾਂ ਬਹੁਤ ਆ।
ਆਉਂਦੀ ਆ।
ਚੱਲ ਭੂਆ ਨੇ ਕਰ ਲਾ ਕੰਮ,
ਆਏ ਹਾਏ, ਮੈਂ ਕਿਹਾ ਤੀ ਪੁੱਤ ਵੱਡੀ ਬਹੂ ਨੂੰ ਵੀ ਮੇਰੇ ਤੇਲ ਲਾ ਦੀ ਸਿਰ 'ਚ।
ਕੋਈ ਨਾ ਲਵਾ ਲਾ।
ਹਾਂ, ਕਹਿੰਦੀ ਤੀ, ਕਹਿੰਦੀ ਛੋਟੀ ਲਾ ਦੂਗੀ। ਮੈਂ ਕਿਹਾ ਕੋਈ ਨਹੀਂ, ਛੋਟੀ ਲਾ ਦੇ, ਵੱਡੀ ਲਾ ਦੇ, ਕੋਈ ਲਾ ਦੇ। ਆ ਸਿਰ ਜਾ ਦੁਖੀ ਜਾਂਦਾ ਰਹਿੰਦਾ, ਮੈਂ ਹਟ ਜੂਗਾ ਦੁੱਖ ਨੂੰ, ਜਿਹੜਾ ਮਰਜ਼ੀ ਲਾ ਦੇ।
ਕਿਹੜਾ ਤੇਲ ਲਾਉਣਾ ਭੂਆ ਸਰੋਂ ਦਾ?
ਆ ਚੱਕ ਲਿਆ, ਪਾ ਲਿਆ ਕੌਲੀ 'ਚ ਭੋਰਾ।
ਲਿਆਉਣੀ ਆ ਮੈਂ।
ਮਸੀ ਖਾਂਦੀਆਂ ਨੇ ਲਾ ਲਾ ਕੇ, ਉਹ ਵੀ ਭੂਆ ਦੇ ਹੁੰਦੇ। ਮੈਨੂੰ ਪਾਲ ਭੂਆ ਕਹਿੰਦੇ ਨੇਗੇ, ਹੋਈ ਨਹੀਂ ਕੋਈ ਭੂਆ ਕਹਿੰਦਾ ਮੈਨੂੰ।
ਪਤਾ ਨਹੀਂ ਕੀ ਗੱਲਾਂ ਕਰੀ ਜਾਂਦੀ ਹੈ ਉੱਥੇ ਬੈਠੀ ਭੂਆ ਵੀ, ਸੱਚੀ ਹੱਦ ਹੈ ਭੂਆ ਵਾਲੀ ਵੀ।
ਕਿਉਂ ਭਾਬੀ, ਭਾਂਡੇ 'ਚ ਹੱਥ ਮਾਰੀ ਜਾਂਦੀ ਆ? ਕਿਤੇ ਵੰਡਣ ਦੀ ਸਲਾਹ ਤਾਂ ਨਹੀਂ ਭਾਂਡੇ?
ਲੱਕੀ, ਨਾ ਨਾ, ਇਹ ਤਾਂ ਨਾ ਮੈਂ ਮਾਂਜ ਕੇ ਹਟੀ ਸੀਗੀ, ਮੈਂ ਕਿਹਾ ਹੁਣੇ ਸੁੱਕ ਗਏ ਤਾਂ ਹਾਂ ਇਹਨਾਂ ਨੂੰ ਕਾਂਸ ਤੇ ਚਿਣਦਾ। ਮੈਂ ਵੰਡਣ ਦੀ ਕੀ ਸਲਾਹ ਲੈ, ਆਪਣਾ ਵਧੀਆ ਤਾਂ ਘਰ ਚੱਲੀ ਜਾਂਦਾ ਹੈਗਾ। ਅਸੀਂ ਤਾਂ ਰਹਿੰਦੀਆਂ ਸਮਝ ਸਕੀਆਂ ਭੈਣਾਂ ਨਾਲ ਵੀ ਵੱਧ ਕੇ ਰਹਿੰਦੇ ਹੈਗੇ।
ਆਹੋ, ਇਹ ਤਾਂ ਲੋਕਾਂ ਦੇ ਉੱਪਰ ਉੱਪਰ ਮੂੰਹੋਂ ਰਹਿੰਦੇ ਹੋ ਨਾ, ਅੰਦਰ ਤਾਂ ਤੁਹਾਡੇ ਜਿਹੜੀ ਖਾਰ ਚੱਲੀ ਜਾਂਦੀ ਉਹਦਾ ਨਹੀਂ ਨਾ ਪਤਾ ਵੀ ਅੰਦਰ ਸਾਲਾ ਕੀ ਚੱਲੀ ਜਾਂਦਾ ਹੈਗਾ।
ਲੱਕੀ, ਤੂੰ ਕੀ ਕਹਿਣਾ, ਮੈਨੂੰ ਤਾਂ ਕੁਛ ਸਮਝ ਨਹੀਂ ਆਉਂਦੀ। ਕਿ ਤੇਰੇ ਕਿਸੇ ਨੇ ਕੰਨ ਭਰਤੇ?
ਮੈਂ ਉਹੀ ਕਹਿਣਾ, ਮੇਰੇ ਕਿਸੇ ਨੇ ਕੋਈ ਗੱਲ ਨਹੀਂ ਭਰੇ, ਮੈਨੂੰ ਬਸ ਅਕਲ ਆ ਗਈ। ਵੱਡਾ ਬਾਈ ਮੈਨੂੰ ਸੱਚੀ ਕਹਿੰਦਾ ਹੁੰਦਾ ਸੀਗਾ ਵੀ ਕਦੇ ਵੀ ਜਨਾਨੀ ਪਿੱਛੇ ਨਾ ਲੱਗੀ, ਉਹੀ ਗੱਲ ਹੋ ਗਈ। ਮੈਂ ਤੈਨੂੰ ਆਪਦੀ ਮਾਂ ਤੋਂ ਵੱਧ ਸਮਝਿਆ, ਪਰ ਤੂੰ ਹਮੇਸ਼ਾ ਸਾਡਾ ਮਜ਼ਾਕ ਉਡਾਇਆ ਤੇ ਸਾਡਾ ਦਿਮਾਗ ਲਾਉਂਦੀ ਰਹੀ।
ਲੱਕ
ਤੇ ਨਾਲੇ ਮੈਂ ਤੇਰੀ ਤੇ ਬੇਸ਼ੱਕ ਭੋਲੇ ਆ, ਪਰ ਸਾਨੂੰ ਨਾ ਸਾਡੇ ਕੋਲ ਤਾਂ ਉੜਦੀ ਉੜਦੀ ਗੱਲ ਆਈ ਜਾਂਦੀ ਆ।
ਨਹੀਂ ਲੱਕੀ, ਮੈਂ ਕਿਹਦੇ ਕੋਲੇ ਕਿਹਾ? ਘਰੋਂ ਮੈਂ ਨਹੀਂ ਆਂਦੀ ਹੈ, ਕਿਤੇ ਗਲੀ ਗਵਾਂਢ ਚ ਕਿਸੇ ਕੋਲੇ ਮੈਂ ਨਹੀਂ ਖੜਦੀ ਹੈਗੀ, ਸਾਰਾ ਦਿਨ ਤਾਂ ਮੈਂ ਅੰਦਰ ਰਹਿੰਦੀ ਹੈਗੀ।
ਤੈਨੂੰ ਇੰਨੀ ਤੈਨੂੰ ਇੰਨੀ
ਮੈਂ ਕਹਿ ਕਿਹਦੇ ਕੋਲੇ ਦਿੱਤੇ, ਮੈਨੂੰ ਐਂ ਤਾਂ ਦੱਸ ਦੇ, ਕਿਹੜੇ ਕੰਜਰ ਨੇ ਤੇਰੇ ਕੰਨ ਭਰੇ ਨੇਗੇ?
ਤੈਨੂੰ ਤੈਨੂੰ ਇੰਨੀ ਗੱਲ ਦਾ ਪਤਾ ਨਾ ਵੀ ਤੂੰ ਕਿਸੇ ਕੋਲ ਗੱਲ ਕਹੀ ਆ, ਪਰ ਇਹ ਨਹੀਂ ਪਤਾ ਤੈਨੂੰ ਇਹ ਗੱਲ ਦਾ ਵੀ ਪਤਾ ਕਿ ਮੈਂ ਜਿਹੜੀ ਗੱਲ ਕਹੀ ਆ, ਉਹ ਮੈਨੂੰ ਪਤਾ ਲੱਗ ਗਈ।
ਲੈ ਪਤਾ ਲੱਗਦਾ ਵੀਹ ਵਾਰੀ ਲੱਗ ਜੇ, ਜਦੋਂ ਮੈਂ ਕੋਈ ਗੱਲ ਹੀ ਨਹੀਂ ਕਰੀ ਹੈਗੀ। ਕਿਸੇ ਨੂੰ ਲੈ ਕੇ ਆ, ਮੇਰੇ ਪਿਓ ਦਾ ਸਾਲੇ ਨੂੰ ਮੂੰਹ ਤੇ ਲਿਆ ਜਿਹਦੇ ਕੋਲੇ ਕਹੀ ਐ।
ਕਿਉਂ ਮੈਂ ਅਗਲਾ ਮੈਨੂੰ ਨਾਲੇ ਗੱਲ ਦੱਸੇ, ਨਾਲੇ ਮੈਂ ਮੂੰਹ ਤੇ ਲਿਆਵਾਂ ਨਾ। ਤੂੰ ਤਾਂ ਜ਼ਮੀਨਾਂ ਪਿੱਛੇ ਮਰਦੀ ਫਿਰਦੀ ਆ ਤੇ ਸਾਨੂੰ ਕਿਹੜੀਆਂ ਲਾਲਚ ਨਾ ਕਰਿਆ ਕਰੋ, ਏਕਾ ਰੱਖਿਆ ਕਰੋ। ਇਹ ਕੀ ਟੱਟੂ ਦਾ ਏਕਾ ਗਾ, ਸਾਨੂੰ ਲੋੜ ਨਹੀਂ ਹੈ।
ਕਾਲੇ ਜ਼ਮੀਨ? ਮੈਂ ਕਿਹੜੀ ਜ਼ਮੀਨ ਦੀ ਗੱਲ ਕਰਦਾ ਤੂੰ, ਮੈਨੂੰ ਇਹ ਤਾਂ ਦੱਸ ਦੇ।
ਉਹ ਜਿਹੜਾ ਰੂੜੀਆਂ ਦਾ ਥਾਂ ਪਿਆ ਹੈਗਾ।
ਉਹ ਪਲਾਟ ਵੀ ਉਹ ਤਾਂ ਸਾਂਝਾ ਹੈ, ਪਿਆ ਰਹਿਣ ਦੇ।
ਹਾਂ ਆਹੋ,
ਜੇ ਤੈਂ ਮਕਾਨ ਬਣਾਉਣਾ ਹੈ ਤੂੰ ਬਣਾ ਲਈ, ਜੇ ਅਸੀਂ ਬਣਾਉਣਾ ਹੈ ਅਸੀਂ ਬਣਾ ਲਾਂਗੇ। ਜਿੰਨਾ ਚਿਰ ਪਿਆ ਪਿਆ ਰਹਿਣ ਦੇ, ਉਹ ਤਾਂ ਕੀ ਕਰਨਾ ਆਪਾਂ ਨੇ।
ਸਾਂਝਾ ਮਰ, ਉਹ ਸਾਂਝਾ ਨਹੀਂ ਹੈਗਾ, ਤੇਰੇ ਮੇਰ ਦਾ ਤਾਂ ਕੱਲੀ ਦੀ। ਤੁਸੀਂ ਹੜੱਪਣ ਨੂੰ ਫਿਰਦੇ ਹੋ, ਹੜੱਪ ਲਓ, ਕੋਈ ਗੱਲ ਨਹੀਂ, ਅਸੀਂ ਤਾਂ ਇੱਥੇ ਹੀ ਰਹਿ ਲਾਂਗੇ।
ਲੱਕੀ, ਮੈਂ ਕਿਤੇ ਗੱਲ ਕਰੀ ਐ ਵੀ ਪਲਾਟ ਕੱਲਾ ਸਾਡਾ ਹੀ ਹੈਗਾ? ਨਾ ਤੇਰੇ ਵੀਰੇ ਨੇ ਇਹ ਗੱਲ ਕਹੀ ਐ, ਕਹਿੰਦਾ ਜਿਹੋ ਜਿਹਾ ਮਕਾਨ ਇਹ ਬਣਾਇਆ ਨਾ, ਇਹੋ ਜਿਹਾ ਮਕਾਨ ਉੱਥੇ ਬਣਾ ਲਾਂਗੇ, ਚਾਹੇ ਛੋਟਾ ਰਹਿ ਜੇ ਚਾਹੇ ਆਪਾਂ ਰਹਿ ਜਾਈਏ।
ਉਹ ਸਭ ਉਹ ਸਭ ਕਹਿਣ ਦੀਆਂ ਗੱਲਾਂ ਨੇ, ਸਭ ਕਹਿਣ ਦੀਆਂ ਗੱਲਾਂ ਨੇ। ਬਰੋਬਰ ਕੋਈ ਨਹੀਂ ਜਰਦਾ ਹੁੰਦਾ, ਸਕਾ ਭਰਾ ਵੀ ਨਹੀਂ ਜਰਦਾ ਕਿਸੇ ਨੂੰ। ਮੇਰੀ ਕੋਠੀ ਪਵਾਉਂਗੇ ਤੁਸੀਂ ਮਰ ਗਾਹਾਂ ਦੀ, ਕੋਈ ਨਹੀਂ ਕੋਠੀ ਕੋਠੀ ਪਵਾਉਂਦਾ ਕਿਸੇ ਦੀ। ਅਸੀਂ ਤਾਂ ਚਾਰ ਕਮਰੇ 'ਚ ਰਹਿਣਾ, ਇੱਥੇ ਰਹੀ ਜਾਵਾਂਗੇ। ਤੁਹਾਡੇ ਬਿੱਲ 'ਚ ਪਾ ਪਾ ਵੀ ਵੇਚ ਕੇ ਪਲਾਟ ਸੜਕ ਤੇ ਆ, ਆਦਾ ਆਰਾਮ ਨਾਲ ਉੱਥੇ ਚੰਡੀਗੜ੍ਹ ਰਹਾਂਗੇ।
ਪਤਾ ਨਹੀਂ ਕਿਹਨੇ ਕੰਨ ਭਰਤੇ ਤੇ ਕਿਹਨੇ ਨਾ ਭਰਤੇ।
ਉਹ ਇਹੋ ਜਿਹੇ ਪੈਸੇ ਦਾ ਕਰਾਉਣਾ ਕੀ ਜਿਹੜਾ ਭਾਈ ਦਾ ਮਾਰ ਕੇ ਮਾਸ ਦਾ ਬਣੇ, ਲੋੜ ਨਹੀਂ ਇਹੋ ਜਿਹੇ ਪੈਸੇ ਦਾ।
ਮੈਨੂੰ ਤਾਂ ਲੱਕੀ ਤੂੰ ਗੱਲ ਤਾਂ ਸੁਣ ਲੈ, ਆਪਦੇ ਹੀ ਮਾਰੀ ਜਾਂਦਾ ਹੈਗਾ। ਤੇਰਾ ਕਿਹਨੇ ਦਿਮਾਗ ਘੁਮਾਤਾ? ਇਹ ਰੀਤ, ਮੈਂ ਰੀਤ ਨੂੰ ਪੁੱਛਦੀ ਐ।
ਮੇਰਾ ਪੁੱਛ ਲਾ, ਮੇਰਾ ਕਿਸੇ ਨੇ ਦਿਮਾਗ ਨੂੰ ਕੋਈ ਨਹੀਂ ਘੁਮਾਇਆ ਹੈਗਾ।
ਰੀਤ, ਰੀਤ ਕਿਹੜਾ ਉਰੇ ਹੋਊਗੀ ਹੁਣ, ਮੈਨੂੰ ਲੱਗਦਾ ਉਹ ਬਾਹਰ ਹੀ ਪ- ਕੰਮ ਕਰਦੀ ਫਿਰਦੀ ਹੋਣੀ ਹੈਗੀ।
ਉਹ ਕੰਮ ਵਾਲੀ ਐ, ਤੂੰ ਇੱਥੇ ਰਹਿਆ ਕਰ ਚੁੱਲ੍ਹੇ ਚੂਨ ਮੂਹਰੇ ਇਕੱਲੇ, ਉਹ ਵਿਚਾਰੀ ਬਾਹਰ ਫਿਰਦੀ ਐ ਕੱਪੜੇ ਧੋਂਦੀ।
ਮੈਂ ਨਾ ਸਾਰੇ ਕੱਪੜੇ ਧੋ ਕੇ ਫੇਰ ਆਈ ਸੀ, ਉਹ ਕਹਿੰਦੀ ਸੁੱਕਣੇ ਮੈਂ ਲਾ ਦੂੰ, ਕਹਿੰਦੀ ਤੂੰ ਜਾ ਕੇ ਦੀਦੀ ਭਾਂਡੇ ਮਾਂਜ ਲਾ।
ਆਹੋ, ਧੋਣੇ ਕਿਹੜਾ ਹੱਥਾਂ ਨਾਲ, ਮਸ਼ੀਨ ਨੇ ਧੋਣੇ ਹੈਗੇ, ਸੁਕਾਉਣੇ ਪਤਾ ਵੀ ਸੁੱਕੇ ਲਾਉਣੇ ਆ ਵੀ ਉਹ ਤੇ ਹੱਥਾਂ ਨਾਲ ਲਾਉਣੇ ਪੈਣਗੇ, ਇਹ ਆਪੇ ਲਾਈ ਚਲੋ ਗਰਮੀ 'ਚ ਖੜੀ।
ਹਰੀਤ।
ਕੋਈ ਨਾ, ਉਹਨੂੰ ਮੈਂ ਭੇਜਦਾ, ਕਰ ਲਈ ਗੱਲ ਜਿਹੜੀ ਕਰਨੀ ਆ। ਹੁਣ ਅੱਜ ਤੋਂ ਬਾਅਦ ਬੁਲਾਉਣ ਦੀ ਮੈਨੂੰ ਲੋੜ ਨਹੀਂ, ਹੁਣ ਵੰਡੀਆਂ ਪੈ ਕੇ ਰਹਿਣੀ ਆ, ਜੋ ਮਰਜ਼ੀ ਹੋ ਜੇ।
ਲੱਕੀ ਕੀ ਬੋਲੀ?
ਕੀ ਹੋ ਗਿਆ?
ਕੀ ਹੋਣਾ ਸੀ ਆ, ਲੱਕੀ ਕਾਹਤੋਂ ਬੋਲੀ ਜਾਂਦਾ ਹੈਗਾ? ਕਹਿੰਦਾ ਰੀਤ ਨੌਕਰਾਣੀ ਬਣਾ ਰੱਖੀ ਆ, ਆਪ ਮੌਨਾ ਪ੍ਰਧਾਨ ਬਣੀ ਨੀ ਰਸੋਈ 'ਚ।
ਮੈਂ ਤਾਂ ਕੱਪੜੇ ਸੁੱਕਣੇ ਪਾਉਣ ਗਈ ਸੀ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ।
ਮੈਂ ਤੈਨੂੰ ਕੀ ਦੇਖਿਆ? ਕਾਦਾ ਆਡਾ ਲਾਈ ਬੈਠਾ ਮੇਰੇ ਨਾਲ ਨਾ।
ਫਿਰ
ਕਿਹੜੇ ਪਲਾਟ ਦੀ ਗੱਲ ਕਰਦਾ ਹੈ? ਉਹ ਤਾਂ ਆਪਣਾ ਸਾਂਝਾ ਪਲਾਟ ਹੈ, ਚੱਲ ਪਿਆ ਰਹਿੰਦੇ। ਤੇਰੇ ਵੀਰੇ ਨੇ ਇਹ ਗੱਲ ਕਹੀ ਸੀ, ਕਹਿੰਦਾ ਜੇ ਤੇ ਇਹ ਰੱਖਣਾ ਹੋਇਆ ਇਹ ਰੱਖ ਲੈਣਗੇ, ਨਹੀਂ ਆਪਾਂ ਉੱਥੇ ਪਾ ਕੇ ਦੇ ਦਾਂਗੇ, ਜਿੰਨਾ ਚਿਰ ਇਕੱਠ ਨਹੀਂ ਵਧਾ ਨਮਾਈ ਚੱਲੋ ਕਹਿੰਦਾ।
ਪਰ ਭੂਆ ਤਾਂ ਕਹਿੰਦੀ ਵੀ ਅਸੀਂ ਸਾਨੂੰ ਐਂ ਕਹਿੰਦੀ ਅਮਨ ਵੀ ਜਿਹੜਾ ਉਹ ਥਾਂ ਏ ਵੀ ਮੇਰੇ ਨਾਲ ਲਵਾ ਦੇ ਇਕੱਲੀ ਦੇ। ਕੀ ਗੱਲ ਭੈਣੇ?
ਕਿਹੜਾ ਥਾਂ?
ਛੋੜਾ ਰੂੜੀ ਵਾਲਾ ਏ, ਜਿੱਥੇ ਦੀ ਹੁਣ ਹਾਈਵੇ ਨਿਕਲ ਗਿਆ ਰੋਡ।
ਲੈ ਰੀਤੂ, ਤੂੰ ਪਾਗਲ ਹੋਈ ਐ? ਮੈਂ ਕਿਉਂ ਕਹੂੰਗੀ? ਨਾਲੇ ਆਪਾਂ ਭੈਣਾਂ ਨਾਲੋਂ ਵੱਧ ਕੇ ਰਹਿੰਦੀਆਂ ਹੈਗੀਆਂ, ਮੈਨੂੰ ਤਾਂ ਲੋੜ ਹੀ ਨਹੀਂ ਕਹਿਣ ਦੀ। ਨਾਲੇ ਥਾਂ ਪਿੱਛੇ ਥੋੜੀ ਜਾਣਾ ਹੈ, ਆਪਾਂ ਨੇ ਵਰਤਣਾ ਹੈਗਾ ਦੋਨਾਂ ਭੈਣਾਂ ਨੇ, ਥਾਂ ਤਾਂ ਬਣਦੇ ਹੀ ਰਹਿਣਗੇ।
ਦਿਖ ਗਿਆ ਮੈਨੂੰ ਤਾਂ ਕਿਹੜਾ ਵਰਤਣਾ ਏ। ਅਸਲੀ ਸੱਚ ਤਾਂ ਹੁਣ ਸਾਡੇ ਸਾਹਮਣੇ ਆਇਆ।
ਰੀਤ, ਤੂੰ ਵੀ ਲੱਕੀ ਵਾਲੀ ਬੋਲੀ ਬੋਲਦੀ ਹੈਗੀ।
ਭਾਈ ਬੋਲਣੀ ਪਊਗੀ, ਜਦੋਂ ਮੇਰਾ ਬੰਦਾ ਹੀ ਉਹਦੀ ਸਾਈਡ ਹੋ ਗਿਆ ਅਗਲਾ। ਜੇ ਤਾਂ ਕਿਹਾ ਹੋਊਗਾ ਅਮਨ ਤਾਂ ਹੀ ਆ ਗੱਲ ਹੋਈ ਆ, ਝੂਠ ਤਾਂ ਨਹੀਂ ਬੋਲਦੀ ਉਹ।
ਮੈਂ ਨਹੀਂ ਕਿਹਾ। ਭੂਆ ਨੂੰ ਮੂੰਹ ਤੇ ਲਿਆਈ, ਜੇ ਮੈਂ ਭੂਆ ਕੋਲੇ ਕੋਈ ਗੱਲ ਕਰੀ ਹੋਵੇ।
ਮੈਂ ਤਾਂ ਹੁਣ ਪਛਾ ਦਿੰਨੀ ਆ ਭੂਆ ਤੋਂ, ਮੈਂ ਕੀ ਡਰਦੀ ਆ? ਆਪਾਂ ਤਾਂ ਸੱਚ ਬੋਲਦੇ ਆ, ਚਾਹੇ ਗਰਦਨ ਲੈਂਦੀ ਹੋਵੇ।
ਤੇ ਫਿਰ ਤੂੰ ਲਿਆ ਭੂਆ ਨੂੰ ਮੂੰਹ ਤੇ, ਮੈਂ ਕਿਹੜਾ ਭੂਆ ਕੋਲ ਕੋਈ ਗੱਲ ਕਰੀ ਐ? ਸਮਾਂ ਦੀ ਭੂਆ ਕਹਿੰਦੀ ਸੀ, ਕਹਿੰਦੀ ਸਾਰਾ ਘਰ ਤੂੰ ਉਹਨੂੰ ਖਵਾਈ ਜਾਨੀ ਆ, ਕਹਿੰਦੀ ਉਹ ਬਾਹਰ ਬੈਠਾ ਕਹਿੰਦੀ ਕਮਾਉਂਦਾ ਹੈ, ਤੂੰ ਇਹਨਾਂ ਦੇ ਬੱਬਰ ਚ ਪਾਈ ਜਾਨੀ ਆ।
ਲੈ
ਭੂਆ ਕਹਿੰਦੀ ਇਹ ਕੀ ਲੋੜ ਹੈ, ਆਪਦਾ ਇੱਕ ਇਕੱਲੇ ਜਾਣ ਹੈ ਤੂੰ, ਤੇਰਾ ਜਵਾਕ ਬਾਹਰ ਪੜਦਾ ਹੈਗਾ, ਤੂੰ ਆਪਦੇ ਦੋ ਪੈਸੇ ਜੋੜ ਲਾ ਕਹਿੰਦੀ।
ਦੇਖ ਭੈਣੇ, ਚਾਹੇ ਅਸੀਂ ਖਾਂਦੇ ਆ ਉਹੇ ਜਿਹਾ ਹੁਣ ਅਹ, ਤੈਨੂੰ ਰੱਖਦੇ ਵੀ ਆ, ਕੋਈ ਲੋੜ ਪੈਂਦੀ ਚੀਜ਼ ਦੀ ਭੱਜ ਕੇ ਤੈਨੂੰ ਲੈ ਕੇ ਜਾਂਦੇ ਆ, ਬਾਜ਼ਾਰ ਲੈ ਕੇ ਜਾਂਦੇ ਆ, ਦਵਾਈ ਦਵਾਉਂਦੇ ਆ।
ਤੇ ਫਿਰ ਮੈਂ ਕਿਹੜਾ ਕਹਿੰਦੀ ਨਹੀਂ ਹੈਗੀ, ਮੈਂ ਭੂਆ ਨੇ ਇਹ ਗੱਲ ਕਹੀ ਸੀ, ਭੂਆ ਮੈਂ ਖਾ ਲਿਆ ਜਾਂ ਉਹਨੇ ਖਾ ਲਿਆ, ਸਾਡਾ ਕੋਈ ਫਰਕ ਨਹੀਂ ਹੈਗਾ ਘਰ 'ਚ। ਕਹਿੰਦੀ ਉਹ ਕਹਿੰਦੀ ਐ ਵੀ ਉਹ ਸੱਤ ਖਰਚ ਨਹੀਂ ਕਰਦੀ ਹੈਗੀ, ਵੀ ਲੱਕੀ ਜਿਹੜਾ ਖੇਤੀ ਕਰਦਾ ਹੈ, ਖੇਤੀ ਦੀ ਫਸਲ ਸਾਰੀ ਅਮਨ ਖਾਂਦੀ ਹੈਗੀ।
ਦੇਖ
ਮੈਂ ਤੁਹਾਤੋਂ ਕੀ ਖਾ ਲਿਆ ਹੈ?
ਮੈਂ ਤਾਂ ਕੋਈ ਨਹੀਂ ਕਿਹਾ ਹੈਗਾ, ਮੈਂ ਤਾਂ ਕੋਈ ਨਹੀਂ ਕਿਹਾ।
ਫਿਰ ਮੈਨੂੰ ਵੀ ਭੂਆ ਨੇ ਦੱਸਿਆਗਾ। ਮੈਂ
ਐਂ ਕਰਦੇ ਆ ਆਪਾਂ ਭੂਆ ਨੂੰ ਪੁੱਛ ਲੈਂਦੇ ਆ ਫਿਰ।
ਫਿਰ ਆਪ ਚ ਕਿਉਂ ਲੜੀ ਜਾਂਦੀਆਂ ਆਪਾਂ, ਕਿਉਂ ਫਰਕ ਪਾਇਆ ਆਪਾਂ ਆਪਦੇ ਰਿਸ਼ਤਿਆਂ 'ਚ?
ਆ ਜਾ, ਭੂਆ ਨੂੰ ਪੁੱਛਦੇ ਆ।
ਰੀਤ, ਲੜਨ ਦਾ ਕੋਈ ਫਾਇਦਾ ਨਹੀਂ, ਚੱਲ ਭੂਆ ਕੋਲ ਚੱਲ, ਮੂੰਹ ਤੇ ਗੱਲ ਕਰਾ।
ਆਈ ਲੱਕੀ ਮਾੜਾ ਜਿਹਾ ਬਾਹਰ,
ਕਿੱਥੇ?
ਭੂਆ ਕੋਲੇ ਗੱਲ ਕਰਨੀ ਆ।
ਬਸ ਕੋਈ ਗੱਲ ਨਹੀਂ ਕਰਦਾ, ਅੱਡ ਹੋਵਾਂਗੇ ਹੁਣ।
ਹਾਂ ਦੇਖ ਲੈ,
ਬੇਹੋ ਜੀ
ਹਾਂ, ਬਸ ਮੈਂ ਨਹੀਂ ਗੱਲ ਕਰਨੀ।
ਲੋਕ ਵੀ ਹੱਸਣਗੇ ਜੇ ਘਰ ਚ ਕੰਧ ਨਿਕਲ ਗਈ, ਅਗਲਾ ਕਿ ਭੈਣਾਂ ਵਾਂਗੂ ਰਹਿੰਦੀਆਂ ਸੀ।
ਆ ਜਾ ਬਾਹਰ ਗੱਲ ਕਰਨ।
ਚੱਲ ਮੈਂ ਆ ਗਿਆ, ਚਲੋ।
ਆ ਜਾ ਭੈਣੇ।
ਕੀ ਗੱਲ ਭੂਆ, ਕੀ ਤੂੰ ਲੁੱਤੀਆਂ ਜਿਹੀਆਂ ਲਾਈ ਜਾਂਦੀ ਆ?
ਕੀ ਗੱਲ ਭਾਈ, ਕਿਹਨੂੰ ਲੁੱਤੀਆਂ? ਤੂੰ ਬੋਲਦੀ ਕਿਵੇਂ ਕੁੜੇ ਛੋਟੀ ਬਹੂ?
ਬੋਲਦੀ ਕਿਵੇਂ ਆ, ਛੋਟੀ ਨਾਲੇ ਵੱਡੀ।
ਹਾਂ ਭੂਆ, ਸਹੀ ਤਾਂ ਕਹਿੰਦੀ ਆ ਇਹ।
ਹੂੰ
ਨਾ ਮੈਂ ਤੇਰੇ ਕੋਲ ਕੀ ਗੱਲ ਕਰੀ ਹੈਗੀ ਬੀਬੀ, ਬਾਹਰਲਾ ਪਲਾਟ ਮੇਰੇ ਨਾਮ ਕਰਾ ਦੇ ਜਾ ਕੇ, ਮੈਂ ਵੀ ਕੁਛ ਵੀ ਆ ਹੈ ਕੀ?
ਕਿਹਾ ਨੀ ਮੈਨੂੰ, ਕਹਿੰਦੀ ਬਾੜਾ ਭੂਆ ਕਿਹਦੇ ਨਾਂ ਆਗਾ? ਮੈਂ ਕਿਹਾ ਭਾਈ ਉਹ ਤਾਂ ਹਜੇ ਮੇਰੇ ਨਾਂ ਆ। ਤੂੰ ਕਹਿੰਦੀ ਭੂਆ ਸਾਡੇ ਨਾਂ ਕਰਾ ਦੇ।
ਹਨਾ।
ਮੈਂ ਤਾਂ ਕਿਹਾ ਹੀ ਨਹੀਂ ਭੂਆ, ਕਿਉਂ ਝੂਠ ਬੋਲਦੀ ਆ? ਕਿਉਂ ਸਾਡੇ ਘਰੇ ਲੜਾਈ ਪਵਾਈ ਆ ਤੈਂ?
ਕਿਹਾ ਨੀਗਾ, ਸਾਰਾ ਕੁਝ ਕਹਿ ਕੇ ਮੁੱਕਰ ਗਈ ਸਾਫ਼।
ਹੁਣ ਦੱਸ ਭਾਈ
ਫਿਰ ਤੂੰ ਤਾਂ ਭੂਆ ਇਹ ਗੱਲ ਵੀ ਕਹੀ ਸੀ ਕਿ ਬਾਹਰੋਂ ਆ ਕੇ ਤੇਰਾ ਬੰਦਾ ਕਮਾ ਕੇ ਭੇਜਦਾ ਕਿ ਦੋਨੇ ਜੀ ਵਿਹਲੇ ਖਾਂਦੇ ਨੇ।
ਕੀ ਗੱਲ ਭੂਆ,
ਬੋਲ।
ਇਹ ਇਹ ਗੱਲ ਭੈਣੇ ਇਹਨੇ ਕਹੀ ਆ, ਇਹਨੇ
ਵਿਹਲੀ ਕਿੱਥੋਂ ਆ? ਦਿਨ ਰਾਤ ਮੈਂ ਮਰਦੀ ਆ।
ਹਾਂ ਆਹੋ,
ਕਹੀ ਆ ਮੈਨੂੰ ਇਹ ਗੱਲ ਆ। ਦੂਸਣ ਨਾ ਲਾ ਭਾਈ ਤੂੰ।
ਹੁਣ ਬੋਲ ਬੋਲ ਹੁਣ।
ਹਾਂ
ਦੂਸਰਾ ਨਾਲ ਲਾ ਕੇ ਤੁਹਾਡੇ ਪੁੱਤ ਦੀ ਸਹੁੰ ਖਾ ਵੀ ਮੈਂ ਨਹੀਂ ਕਿਹਾ।
ਮੈਂ ਕਿਹਾ ਖਾਵਾਂ, ਤੂੰ ਖਾ ਨਾ, ਤੂੰ ਮੇਰੇ ਨਾਲ ਲੜਾਈਆਂ ਕਰਦੀ ਹੈਗੀ।
ਹਾਂ, ਸਾਡੇ ਤਾਂ ਘਰੇ ਤਾਂ ਕਲੇਸ਼ ਪਾਤਾ, ਚਾਰ ਦਿਨ ਕਾਹਦੇ ਆਈ ਐ? ਨਿਕਲ ਜਾ ਭੂਆ ਸਾਡੇ ਦਾ ਇੱਥੋਂ, ਲੋੜ ਨਹੀਂ ਸਾਨੂੰ
ਮੇਰੇ ਭਾਈ
ਮੇਰੀ ਗੱਲ ਸੁਣ,
ਤਾਂ।
ਦਾ ਘਰ ਆ, ਮੈਂ ਨਹੀਂ ਜਾਂਦੀ।
ਮੇਰੀ ਗੱਲ ਸੁਣ ਅਮਨ,
ਜ਼ਮੀਨ ਵੰਡ ਕੇ ਦੇ ਤਾਂ ਵਗ ਜੂੰਗੀ।
ਲੈ ਹਾਂ,
ਆ ਤਾਂ ਸਿੱਧਾ ਤੇਰੇ ਮੂੰਹ ਤੇ ਕਹੀ ਜਾਂਦੀ ਵੀ ਤੂੰ ਕਹੀਆਂ ਗੱਲਾਂ।
ਭੈਣੇ ਕਹਿ ਕੇ ਮੁੱਕਰਦੀ ਹੈਗੀ।
ਮੈਂ ਤਾਂ ਕਿਹਾ ਹੀ ਨਹੀਂ, ਪਾਣੀ ਦੀ ਝੋਲੀ ਭਰ ਚੱਲ ਜਾ, ਤੈਨੂੰ ਕਿਹਾ ਹੈਗਾ।
ਹੂੰ, ਪਾਣੀ ਦੀਆਂ ਚੂਲੀਆਂ ਭਰ। ਨਹੀਂ ਬਹਿ ਜਾ, ਨਹੀਂ ਬਹਿ ਜਾ ਭੈਣੇ। ਸੱਚੀ ਕਹਿੰਦੀ ਹੁੰਦੀ ਸੀ ਤੇਰੀ ਸੱਸ, ਕਹਿੰਦੀ ਵੱਡੀ ਬਹੁਤ ਚਲਾਕ ਆ ਮੇਰੀ। ਉਹ ਸੱਚੀਆਂ ਗੱਲਾਂ ਆ ਗਈਆਂ ਮੂਹਰੇ। ਹਾਂ
ਅੱਛਾ, ਫਿਰ ਤੂੰ ਤਾਂ ਇਹ ਵੀ ਕਹਿੰਦੀ ਸੀ ਕਿ ਰੀਤ ਤਾਂ ਸਾਰਾ ਦਿਨ ਵਿਹਲੀ ਖਾਂਦੀ ਆ ਕਿ ਤੂੰ ਸਾਰਾ ਦਿਨ ਖਪੀ ਜਾਂਦੀ ਐ।
ਹੂੰ ਨਹੀਂ ਮੈਂ ਕਦੇ ਇਹ ਗੱਲ ਕਹੀ ਤੀ ਕੁੜੇ ਤੈਨੂੰ?
ਹੈਂ, ਇੱਥੇ ਬੈਠੀ ਨੇ ਲੱਕੀ ਦੇ ਆਉਣ ਤੋਂ ਪਹਿਲਾਂ।
ਹੂੰ ਦੇਖ ਲੈ ਆ, ਦੇਖ ਲੈ, ਦੇਖ ਲੈ ਗੱਲਾਂ ਦੇਖ ਲੈ ਬਣਾਉਂਦੀ
ਭੂਆ ਗਲਤੀਆਂ ਤੇਰੀਆਂ ਵੀ ਆ, ਜੇ ਕੋਈ ਗੱਲ ਸੁਣ ਲਈ ਸੀ ਨਾ ਤੂੰ ਉੱਥੇ ਬਾ ਉਹਨੂੰ ਖਤਮ ਕਰ ਦਿੰਦੀ, ਤੂੰ ਤਾਂ ਸਾਡੇ ਚ ਐਡਾ ਰਫੜ ਪਵਾਤਾ। ਹੁਣ ਮੇਰਾ ਸਾਰੀ ਉਮਰ ਇਹਦੇ ਨਾਲ ਮਨ ਕਿਵੇਂ ਮਿਲੂ ਐਂ ਦੱਸ।
ਨੀ ਨੀ ਰੱਫੜ ਵਾਲੀਆਂ ਗੱਲਾਂ ਕੀਤੀਆਂ ਨੇ ਕੁੜੇ। ਆ ਤੈਨੂੰ ਬੜਾ ਪਤਾ ਹੈਗਾ।
ਆਹੋ, ਫਿਰ ਭੂਆ ਤੂੰ ਚਾਰ ਮੈਨੂੰ ਕਹੀਆਂ ਸੀ, ਚਾਰ ਤੂੰ ਇਹਨੂੰ ਵੀ ਕਹੀਆਂ ਹੋਣਗੀਆਂ, ਉਹ ਵੀ ਦੱਸ ਦੇ ਇਹਨੂੰ ਕੀ ਲੁੱਤੀਆਂ ਲਾਈਆਂ ਨੇ।
ਕੀ ਲੂਤੀਆਂ ਲਾਤੀਆਂ ਕੁੜੇ ਨੇ?
ਹਾਂ, ਜੇ ਮੈਂ
ਨੀ ਕੁੜੇ ਵੱਡੀ ਬਹੂ, ਬਹਿ ਜਾ ਬਹਿ ਜਾ। ਆ ਮੈਂ ਜਾਣਦੀ ਆ, ਇਹ ਤਾਂ ਮਗਰੋਂ ਆਈ ਆ। ਆ ਮੈਂ ਤਾਂ ਤੈਨੂੰ ਸ਼ੁਰੂ ਤੋਂ ਹੀ ਜਾਣਦੀ ਹੈਗੀ, ਤੂੰ ਤਾਂ ਆਪਣੀ ਸੱਸ ਨਾਲ ਬਥੇਰਾ ਕੁਛ ਕਰਦੀ ਸੀਗੀ।
ਭੂਆ ਮੈਂ ਵੀ ਤੈਨੂੰ, ਅੱਛਾ ਸੱਸ ਨਾਲ, ਮੈਂ ਵੀ ਤੈਨੂੰ ਸ਼ੁਰੂ ਤੋਂ ਹੀ ਜਾਣਦੀ ਆ ਵੀ ਲੋਕਾਂ ਦੇ ਘਰ ਤੂੰ ਕਿਵੇਂ ਪੱਟ ਕੇ ਆਉਂਦੀ ਸੀਗੀ, ਆਪਦੇ ਘਰ ਤੇ ਤੇਥੋਂ ਵਸਾਏ ਨਹੀਂ ਆਉਂਦੇ ਹੈਗੇ।
ਨਾ ਮੇਰੀ ਗੱਲ ਸੁਣ, ਉਧਰ ਤੇਰੇ ਚਾਚੇ ਕੇ ਤਾਂ ਮੈਂ ਛੇੜਾ ਛੇੜੀ ਨਹੀਂ ਛੇੜ ਕੇ ਆਉਂਦੀ।
ਚਾਚੇ ਕਿਹੜਾ ਕੋਈ ਇਕੱਠਾ ਹੈ, ਅੱਡ ਬਾੜ ਤਾਂ ਹੋਏ ਪਏ ਨੇ।
ਅੱਡ ਬਾਟ ਨੇ, ਅਜੇ ਪੁੱਤ ਕੋਈ ਉਹਨੇ ਨਹੀਂ ਵਿਆਹਿਆ, ਹਾਂ ਧੀ ਉਹਨੇ ਨਹੀਂ ਵਿਆਹੀ, ਕਿਉਂ ਅੱਡ ਹੋਈ ਆ? ਜੇ ਉਂਗਲਾਂ ਲਾਉਂਦੀ ਤੀ ਐ ਰੱਖਦੀ ਤੀ, ਜੇ ਉੱਧਰ ਜਾਂਦੀ ਤੀ।
ਨੀ ਭੈਣੇ ਉਦੋਂ ਤੂੰ ਕਹਿੰਦੀ ਕਹਿੰਦੀ ਮੇਰੀ ਸੱਸ ਨਾਲ ਲੜਾਈਆਂ ਕਰਾਉਂਦੀ ਆ। ਜੇ ਦੋ ਮਿੰਟ ਤੇਰੀ ਸੱਸ ਕੋਲੇ ਬਹਿ ਜਾਂਦੀ, ਕਹਿੰਦੀ ਭੂਆ ਉਹਦੇ ਕੋਲੇ ਕਿਉਂ ਬੈਠੀ ਹੈਗੀ।
ਕਹਿੰਦਾ ਭੂਆ ਸਾਡਾ ਘਰ ਉਠੋ ਬੀਟ ਕਰਤਾ। ਸਾਡੀ ਸੱਸ ਤਾਂ ਇਹੀ ਕਹਿੰਦੀ ਰਹਿ ਗਈ, ਕਹਿੰਦੀ ਤੇਰੀ ਭੂਆ ਦੀਆਂ ਗੱਲਾਂ ਨਾ ਸੁਣਿਓ, ਤੇਰੀ ਭੂਆ ਦੀਆਂ ਗੱਲਾਂ ਨਾ ਸੁਣਿਓ ਪੁੱਤ, ਤਾਂ ਦੁਗਲੀ ਐ।
ਬਹਿ ਜਾ ਨੀ ਬਹਿ ਜਾ ਭੈਣੇ, ਆਰਤੀ ਜਾਈ ਜਾਂਦੀ ਆ ਆਪਦੇ ਪੇਕੀ। ਹਾਂ
ਉਹ ਤਾਂ ਬਥੇਰਾ ਕਹਿੰਦੀ ਸੀਗੀ।
ਲੈ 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 ਬਹਿ ਜਾ।
ਹਾਂ, ਉਹ ਤਾਂ ਇੰਨੀ ਗੱਲ ਕਹਿ ਕੇ ਗਈ ਸੀ।
ਨੀ ਭਰਜਾਈ ਨੂੰ ਮੇਰੀ ਵਿਚਾਰੀ ਰਿੰਗਦੀ ਮਰ ਗਈ ਆ, ਪਾਣੀ ਦੀ ਘੁੱਟ ਤਾਂ ਇੱਥੇ ਸਰੀ ਨਹੀਂ ਹੈਗੀ ਉਹਨੂੰ।
ਤੇ ਫਿਰ ਭੂਆ ਤੂੰ ਆਦੇ ਕੋਲੇ ਲੈ ਜਾਂਦੀ, ਫਿਰ ਇੱਥੇ ਕਿਉਂ ਲੈਣ ਆਉਣੀ ਐ?
ਹੈ
ਕਿਉਂ ਆਉਣੀ ਐ ਫਿਰ?
ਨਾ ਮੈਂ ਤਾਂ ਜਿਹੜੀ ਮੇਰੀ ਜ਼ਮੀਨ ਆ ਮੇਰੇ ਨੌਕਰਾਂ ਦਾ ਨਾਮ ਭਾਈ ਮੈਂ ਤੁਹਾਡੇ।
ਕਿਹੜੀ ਜ਼ਮੀਨ ਆ?
ਕਿਹੜੀ ਜ਼ਮੀਨ ਆ?
ਨਾਨਕ ਸੱਕਾ ਨੀ ਭਰਾਈਆਂ ਸੀ, ਭਰ ਜਾ ਇੱਥੇ
ਹਾਂ
ਕਿਹੜੀ ਜ਼ਮੀਨ ਭੂਆ?
ਚਾਰ ਲੱਖ ਰੁਪਈਆ।
ਡੇਢ ਕਿੱਲਾ ਦਿੱਤਾ ਹੋਇਆਗਾ।
ਫੇਰ ਆ ਫਿਰ ਤੂੰ
ਹਾਂ
ਹਾਂ
ਕਿੱਥੋਂ ਲਈ ਸੀ? ਉਹ ਸਾਰੀਆਂ ਕੁੜੀਆਂ ਦਿੰਦੀਆਂ ਨੇ ਜ਼ਮੀਨ
ਹਾਂ, ਨਾ ਫਿਰ ਨਾਨਕ ਸੱਕਾ ਨੀ ਭਰਾਈਆਂ ਸੀ, ਧਰ ਜੇ ਪੈਸੇ,
ਹੁੰਦੀਆਂ ਨੇਗੀਆਂ। ਹਾਂ
ਉਦੋਂ ਜਿੱਥੇ ਚਾਰ ਚਾਰ ਲੱਖ
ਜ਼ਮੀਨ ਲੈ ਜਾ ਫਿਰ।
ਮੇਰੇ ਭਾਈ ਨੇ ਭਰੀਆਂ ਨੇ ਉਦੋਂ ਤੁਸੀਂ ਉਹਦੇ
ਮੰਗਦੇ ਸੀ।
ਆਹੋ ਭਰੀਆਂ
ਇੱਕ ਮਿੰਟ
ਪੇਕੀ ਦਿੱਤੀਆਂ,
ਨੇ।
ਚੰਗਾ, ਤੇਰਾ ਦਾ ਭਰਾ ਹੈ, ਫਿਰ ਇਹਨਾਂ ਦਾ ਬਾਪ ਦੱਸ ਕੌਣ ਆ ਲੱਕੀ ਹੋਣਾ ਦਾ?
ਜਿਹੜਾ ਬਾਪ ਦੀ ਉਹੀ ਨਹੀਂ ਦਿੱਤੀਆਂ ਨੇ ਵੰਡ ਕੇ, ਉਸੇ ਨਹੀਂ ਨਾਨਕ ਛੱਕਾ ਭਰੀਆਂ ਦੀ।
ਫਿਰ ਤੂੰ ਕਿ ਤੂੰ ਵਿੱਚੋਂ ਕਦੋਂ ਮੰਗਦੀ ਫਿਰਦੀ ਆ ਹੁਣ?
ਆ ਮੇਰੇ ਭਤੀਜੇ ਤਾਂ ਬੋਲਦੇ ਨੀ, ਤੁਸੀਂ ਕੌਣ ਹੋ ਮੈਨੂੰ ਬੋਲਣ ਵਾਲੀਆਂ?
ਫਿਰ ਤੂੰ ਗੱਲਾਂ ਹੀ ਇਹੋ ਜਿਹੀਆਂ ਕਰਦੀ,
ਭਤੀਜੇ ਨੀ ਬੋਲਦੇ, ਹੁਣ ਦੋਵਾਂ ਮਗਰ ਪੈ ਜਾ।
ਆ ਦੇਖ ਲੈ ਭਾਈ, ਦੋ ਦਿਨ ਆ ਗਈ, ਇਹ ਕਹਿੰਦੀ ਕਿਉਂ ਆ ਗਈ ਭੂਆ।
ਦੁਗਲੀਆਂ ਕਰਦੀ ਐ।
ਦੇਖ ਹੁਣ ਹੁਣ ਮਿੰਟ 'ਚ ਬਦਲ ਜੂਗੀ।
ਹਾਂ, ਦੇਖੀ ਚੱਲੀ।
ਆ ਦੇਖ ਲੈ, ਵਗ ਜਾਣੇ ਭਾਈ, ਨਹੀਂ ਆਊਗੀ ਮੁੜ ਕੇ।
ਨਾ ਆਈ ਭੂਆ,
ਨਾ ਭੂਆ
ਸਾਰੀਆਂ ਗੱਲਾਂ ਸੁਣ ਲਈਆਂ ਵਾ ਉਹ ਸਾਡੇ ਸਾਡੇ ਕਹਿੰਦੇ ਸਾਰਾ ਕੁਝ ਸੈੱਟ ਸੀਗਾ ਪਹਿਲਾਂ, ਹੁਣ ਜੇ ਤੂੰ ਆਈ ਅੱਜ ਦੀ ਅੱਜ ਹੀ ਸਾਡੇ ਪਹਿਲੀ ਵਾਰ ਲੜਾਈ ਪਈ ਹੈ ਜ਼ਿੰਦਗੀ 'ਚ।
ਨਾ ਆਈ, ਹੰਡਿਆਰੇ ਪਵਾਤੇ।
ਵੇ ਭਾਈ, ਜੇ ਗੱਲਾਂ ਕਈਆਂ ਨੇ ਆ ਤਾਂ ਹੀ ਤੇਰੀ ਭੂਆ ਨੇ ਤੈਨੂੰ ਕਈਆਂ ਨੇ, ਨਹੀਂ ਮੈਨੂੰ ਕੀ ਲੋੜ ਸੀ ਅੱਗੇ ਨਾ ਮੈਂ ਕਹਿ ਦਵਾਂ।
ਨਾ ਗੱਲ ਸੁਣ ਭੂਆ, ਪਹਿਲਾਂ ਤਾਂ ਮੈਂ ਇਹਨਾਂ ਨੂੰ ਕਦੇ ਕਿਹਾ ਨਹੀਂ ਵੀ ਉਹ ਪਲਾਟ ਮੇਰੇ ਨਾਲ ਲਵਾ ਦਿਓ ਜਾਂ ਉਹਦੇ ਲਈ ਜ਼ਮੀਨ ਮੇਰੇ ਨਾਲ ਕਰਵਾ ਦਿਓ। ਅੱਜ ਅਸੀਂ ਜ਼ਮੀਨਾਂ ਵਾਲੇ ਤੇ ਪਲਾਟਾਂ ਵਾਲੇ ਹੋ ਗਏ।
ਕੋਈ ਨਹੀਂ ਭਾਈ, ਚਾਰ ਕਿੱਲਾ
ਭਾਬੀ ਪਲਾਟ ਆਪਣੇ ਤਾਂ ਯਾਦ ਵੀ ਨਹੀਂ ਸੀ।
ਹਾਂ,
ਮੈਂ ਇੱਕ ਚਾਰ ਨਾ ਪਿਛਲੇ ਥਾਂ ਮੇਰੇ ਨਾਲ ਹੀ ਆ ਉਹ।
ਕੋਈ ਨਾ ਭੂਆ, ਤੂੰ ਜਾ ਕੇ ਕੋਠੀ ਪਾ ਲਾ, ਸਾਨੂੰ ਤਾਂ ਉਹਦੀ ਵੀ ਲੋੜ ਨਹੀਂ ਆ।
ਕੋਈ ਨਾ ਭੂਆ, ਰੱਖ ਲੈ, ਛਾਤੀ ਤੇ ਧਰ ਕੇ ਲੈ ਜਾ।
ਬੰਨੇ ਤੇਰੇ ਮੂਹਰੇ ਹੱਥ, ਪਰ ਸਾਡੇ
ਹਾਂ
ਕੋਈ ਨਹੀਂ, ਵਗ
ਘਰੇ ਕਲੇਸ਼ ਨਾ ਪਵਾ।
ਭਾਬੀ ਚੁੱਪ ਕਰ ਜਾ।
ਜਾਂਦੀ ਆ ਭਾਈ ਮੈਂ ਤਾਂ।
ਹਾਂ,
ਤੈਨੂੰ ਤਾਂ ਪਲਾਟ ਚਾਹੀਦਾ ਬੂਆ, ਉੱਥੇ ਰਹਿ ਤਾਂ ਲੈ ਸਭ ਕੁਝ ਦੇ ਦਾਂਗੇ
ਪਲਾਟ ਵੀ ਲਾਉ ਭਾਈ ਆਪਦਾ, ਡੇਢ ਕਿੱਲਾ ਜ਼ਮੀਨ ਦਾ ਵੀ ਲਾਉ। ਹਾਂ,
ਆਹੋ,
ਅਸੀਂ।
ਕੋਈ ਨਹੀਂ।
ਹਾਂ,
ਅਸੀਂ ਭਾਂਡਾ ਸਿਰ ਤੇ ਤੇਰਾ ਅੱਜ ਤੋਂ ਸਾਡੇ
ਸਿਰ ਤਾਂ
ਆਹੋ,
ਘਰੇ ਨਾ ਵੜੀ।
ਹਾਂ
ਨਾਨਕ ਸੱਕ ਭਰੀ ਜਿਹੜਾ ਤੇ ਚਾਰ ਲੱਖ ਰੁਪਇਆ ਧਰ ਜਾ ਇੱਥੇ।
ਸੁੰਨੋ ਲੈ ਕੇ ਜਾਉਂ ਜ਼ਮੀਨ, ਨੇੜੇ ਨਹੀਂ ਲੱਗਦੀਆਂ ਹੈਗੇ ਮੇਰੇ ਭਾਈ ਦੀ
ਹਾਂ, ਸਾਲੀ ਨਹੀਂ
ਕੋਈ ਗੱਲ ਨੀ, ਕੋਈ ਗੱਲ ਨੀ
ਜ਼ਮੀਨ।
ਲੱਗਦੀ, ਪੇਕਿਆਂ ਦਾ ਖੱਫਣ ਵੀ ਨਾ ਡਿੱਕੀ ਫਿਰ,
ਭਾਬੀ, ਕੋਈ ਨਾ ਜਾਣ ਦੇ। ਜਾ ਜਾ ਜਾ।
ਤੁਰਦੀ ਆ
ਖੱਫਣ ਵੀ ਨਾ ਡਿੱਕੇ ਫਿਰ ਵੀ ਮੇਰੇ ਮਰੀ ਪਏ ਤੇ ਪੇਕੇ ਖੱਫਣ ਪਾਉਣ ਆਉਣਗੇ। ਮੈਂ ਤਾਂ ਇਸ ਘਰ ਦੇ ਨਹੀਂ ਕਿ ਚੁੰਨੀ ਵੀ ਨਹੀਂ ਪਾ ਕੇ ਆਉਂਦੇ ਨੂੰ ਪੁੱਤੀ ਤੇ।
ਲੱਛਣ
ਨਾ ਪਾਈ, ਆਪਾਂ
ਪਤਾ ਤਾਂ ਉਦੋਂ
ਕਰਦੀ ਹੈ
ਰਮਾਲ ਨਹੀਂ ਪਾਉਂਦੇ।
ਲੱਗਦਾ ਹੈਗਾ ਵੀ ਪੇਕੇ ਕਿਉਂ ਨਹੀਂ ਆਇਆ, ਇਹ ਨਹੀਂ ਪਤਾ ਵੀ ਕਰਤੂਤਾਂ ਹੈ ਨਹੀਂ ਪੇਕਿਆਂ ਨਾਲ ਵਰਤਣ ਵਾਲੀਆਂ ਇਹਨਾਂ ਨਾਲ।
ਹੂੰ ਲੈ ਮਿੰਟ ਚ ਕੱਕੜੀ ਕਰੇਲੇ ਕਰ ਗਈ। ਤੂੰ ਕਦੋਂ ਬੋਲਿਆ ਇਹਨੂੰ?
ਉਹ ਮੈਂ ਗੁੱਸੇ 'ਚ ਇੰਨਾ ਆ ਗਿਆ ਜਦੋਂ ਭੂਆ ਨੇ ਇਹੋ ਜਿਹੀਆਂ ਗੱਲਾਂ ਕਹਿਤੀਆਂ, ਮੇਰੇ ਦਿਮਾਗ 'ਚ ਹੋਈਆਂ ਫੀਡ ਹੋ ਗਈਆਂ।
ਤੇ ਫਿਰ ਲੱਕੀ, ਮੈਂ ਤੈਨੂੰ ਕਹੀ ਜਾਂਦੀ ਸੀ ਵੀ ਭੂਆ ਤਾਂ ਦੱਲੀ ਹੈਗੀ,
ਸਾਰੀ ਉਮਰ ਉਹੀ ਫਿਰ।
ਸੱਚ ਕਹਿੰਦਾ ਸੀ
ਆਦੇ ਪੁੱਤਾਂ ਨਾਲ ਤਾਂ ਕੱਟ ਨਹੀਂ ਸਕੀ ਉਹ।
ਉਹ ਨਾਲ ਜਿਹੜੇ ਉਹਦੇ ਭਰਾਵਾਂ ਦੀ ਨਹੀਂ ਹੋਈ, ਆਪਣੀ ਕਿੱਥੇ ਹੋ ਜੂਗੀ?
ਆ ਦਸ ਦਿਨ ਆਈ ਸੀ, ਦਸ ਦਿਨਾਂ ਨਾ ਅੱਡੋ ਫਾਟੀ ਮੂੰਹ ਕਰਵਾ ਗਈ ਸਾਰੇ ਟੱਬਰ ਦੇ। ਕਿੰਨਾ ਸੋਹਣਾ ਘਰ ਚੱਲਦਾ ਸੀ ਆਪਣਾ।
ਹੋਰ ਬਾਪੂ ਵੀ ਐਵੇਂ ਨਹੀਂ ਬੋਲਦਾ ਸੀ, ਆਪਾਂ ਕਹਿੰਦੇ ਸੀ ਨਾ ਬਾਪੂ ਮਾੜਾ ਹੈਗਾ, ਭੂਆ ਨਾਲ ਬਣਾਉਂਦਾ ਨਹੀਂਗਾ, ਇਸੇ ਗੱਲ ਕਰਕੇ ਨਹੀਂ ਬਣਾਉਂਦਾ।
ਪਤਾ ਸੀ ਇਹਦੀਆਂ ਕਰਤੂਤਾਂ ਦਾ, ਭੂਆ ਦੀਆਂ ਦਾ।
ਸਹੀ ਗੱਲ।
ਹਾਂ, ਪਤਾ ਹੁੰਦਾ ਭੈਣ ਭਾਈ ਨੂੰ ਸਾਡਾ ਭਾਈ ਕਿੰਨੇ ਕੁ ਪਾਣੀ ਚ ਹੈਗਾ।
ਚੱਲ ਮੇਰੀ ਗੱਲ ਸੁਣੋ, ਹੁਣ ਜੋ ਹੋਣਾ ਸੀ ਹੋ ਗਿਆ, ਆਪਾਂ ਇਹ ਗੱਲ ਵੱਡੇ ਬਾਈ ਕੋਲ ਨਹੀਂ ਕਰਨੀ, ਠੀਕ ਆ?
ਹੂੰ
ਆਪਾਂ ਉਹਦੇ ਘਰ ਆਈ
ਬਈ ਮੈਂ ਤਾਂ ਦੇਖ ਹਜੇ ਤੱਕ ਕਰੀ ਨਹੀਂ ਕੋਈ ਗੱਲ, ਤੁਸੀਂ ਨਾ ਪਹੁੰਚਾ ਦਿਓ ਉਹਦੇ ਕੋਲੇ ਗੱਲ,
ਆਪਾਂ ਉਹਦੇ ਘਰ ਆਈ ਜੋੜ ਕੇ ਰੱਖਣਾ।
ਮੈਂ ਤਾਂ ਦੱਸੂਗੀ ਭੂਆ ਨੂੰ, ਉਹਨੂੰ ਅਹ, ਬਾਈ ਨੂੰ ਵੀ ਇਹੋ ਜਿਹਾ ਕੁਛ ਕਰਕੇ ਗਈ ਹੈ ਭੂਆ ਉਰੇ। ਮੈਂ ਤਾਂ ਦੱਸੂ ਭਾਈ ਸਾਰੀਆਂ ਕਰਤੂਤਾਂ ਇਹਦੀਆਂ।
ਦੱਸ ਦੇ ਫਿਰ ਹੋਰ ਕੀ ਆ।
ਹਾਂ, ਕਦੇ ਰੱਖੜੀ ਆ ਗਈ, ਕਦੇ ਭੱਜੂਗਾ ਤਾਂ ਰੱਖੜੀ ਦੀਵਾਲੀਆਂ ਨੂੰ ਲੈ ਲਿਆ ਹੁਣ ਸੂਟ ਉਹ ਤੋਂ ਫੌਜੀ ਤੋਂ।
ਫਿਰ ਉਹ ਉੱਥੋਂ ਛੇਤੀ ਭੱਜੂਗਾ ਫਿਰ। ਦਬਾਉਣੇ ਨੇ ਸੂਟ ਨਾ ਕਿਤੇ।
ਉਹ ਤਾਂ ਉਹ ਤਾਂ ਰੋਇਆ ਕਰੂਗੀ, ਤੁਸੀਂ ਦੇਖੀ ਤੇ ਜਾਇਓ।
ਹਾਂ,
ਜ਼ਮੀਨ ਜਮੂਨ ਦੀ ਕਿੱਡੀ ਗੱਲ ਆ, ਕੱਲ ਨੂੰ ਮਾਰ ਕੇ ਮੁੰਡੇ ਤੋਂ ਥੱਪੜਾ ਪਲਾਟ 'ਚ ਵੇਚ ਕੇ ਪੈਸੇ ਖਾ ਜਾਣਗੇ।
ਫੇਰ ਹੀ ਲੱਕੀ ਲੋਟ ਆਊਗੀ ਇਹ,
ਖਾ ਜਾਣ, ਮੈਂ ਤਾਂ ਕਹਿੰਦੀ ਖਾ ਜਾਣਾ, ਖਾ ਜਾਣ।
ਹਾਂ
ਹੁਣ ਚੱਕ ਨਹੀਂ। ਧੀਆਂ ਪੁੱਤ ਨੂੰ ਤਾਂ ਇਹਨਾਂ ਨੇ ਅੱਡੋ ਅੱਡ ਕਰ ਰੱਖਿਆ ਹੈਗਾ, ਨਾ ਵੱਡੀ ਨਾ ਬਣਾ ਕੇ ਰੱਖਦੇ ਨਾ ਛੋਟੀ ਨਾ, ਦੋਨਾਂ ਨੂੰ ਐਂ ਕਰ ਰੱਖਿਆ ਨੂੰਹਾਂ ਨੂੰ।
ਨਹੀਂ ਲੋਟੀ, ਚੱਲ ਆਪਾਂ ਨਹੀਂ ਲੜਨਾ ਹੈਗਾ, ਠੀਕ ਆ? ਆਪਣਾ ਘਰ ਤਾਂ ਜਿਵੇਂ ਏਕਾ ਚੱਲੀ ਜਾਂਦਾ ਅਸੀਂ।
ਤੁਸੀਂ ਕਾਹਤੋਂ ਬੋਲੇ?
ਚੱਲ ਕੋਈ ਨਾ ਰੀਤ, ਚਾਹੇ ਮੇਰਾ ਭਾਈ ਮੈਨੂੰ ਬੋਲ ਪਿਆ ਨਾ, ਮੇਰੇ ਭਾਈਆਂ ਬਰੋਬਰ ਹੈ।
ਉਹ ਯਾਰ ਗੁੱਸੇ 'ਚ ਬੋਲਿਆ ਜਾਂਦਾ। ਹਾਂ,
ਮੈਂ ਇਹਦਾ ਪੂਰਾ ਗੁੱਸਾ ਨਹੀਂ ਕਰਿਆ, ਮੈਨੂੰ ਪਤਾ ਸੀ ਵੀ ਇਹਦੇ ਕੰਨ ਭਰੇ ਹੋਏ ਨੇਗੇ, ਵੀ ਊਂ ਤਾਂ ਅੱਗੇ ਕਿਤੇ ਬੋਲੇ ਨਹੀਂ ਸੀ ਆਏ ਇਹ।
ਨਾਲੇ ਜਦੋਂ ਆਈ ਆਈ ਸੀ ਭੂਆ, ਆਪਾਂ ਇੱਕੋ ਹੀ ਗੱਲ ਸੋਚੀ ਸੀਗੀ ਵੀ ਇਹਦੇ ਮਗਰ ਨਹੀਂ ਲੱਗਣਾ, ਫਿਰ ਵੀ ਲਾਵਾਂ ਲੁਤਰੀ ਹੋਈ ਕੁਛ ਕਰਾ ਗਈ।
ਨਾਲੇ ਜੋ ਨਾਲੇ ਉਹ ਬੱਬਰ ਬਾਬਰ ਦਾ ਫੋਨ ਆਇਆ, ਸਿੱਧਾ ਕਹਿ ਦੀ ਵੀ ਤਾਂ ਕਦੋਂ ਮਰਜ਼ੀ ਆਹ ਨਾਂ ਨੂੰ ਕਰਵਾਉਣੀ, ਠੀਕ ਹੈ? ਜਿਹੜੀ ਸਿਰ ਜ਼ਮੀਨ ਉਹਦੀ ਆ।
ਬੇਸ ਤਾਂ ਬਈ ਬਲੌਕ ਚ ਡੇਗਾਂਗੇ ਲੰਬਰ ਇਹਦੇ। ਰੀਤ, ਤੂੰ ਵੀ ਡੇਗ ਦੇ ਬਲੌਕ ਚ, ਕੱਲ ਨੂੰ ਹੋਰ ਕੁਛ ਕਹੂਗੀ।
ਪਿੰਡ 'ਚ ਸਾਰਿਆਂ ਨੂੰ ਤਲਾਹ ਦੇ ਦੀ ਲੋਸਮੈਂਟ ਕਰਾ ਕੇ ਵੀ ਜਿਹਨੇ ਵੀ ਇਹਦੀ ਉਹ ਜ਼ਮੀਨ ਲਈ ਆ, ਥਾਂ ਲਈ ਆ, ਤਾਂ ਆਪਦੇ ਆਪ ਨੂੰ ਹਿਸਾਬ ਲਾ ਲਿਓ, ਜਿਹਨੂੰ ਮਰਜ਼ੀ ਵੇਚੇ।
ਹਾਂ, ਸਾਹਬ ਲਾ ਲਓ।
ਜਾਨਾ ਮੈਂ ਕਹਿ ਕੇ ਹੁਣ।
ਹਾਂ, ਸਰਪੰਚ ਨੂੰ ਕਹਿ ਦੇ ਵੀ ਕੋਈ ਬੰਦਾ ਉਹ ਥਾਂ ਨਾ ਲਵੇ, ਕੋਈ ਬਾਹਰੋਂ ਆਉਂਦਾ ਆਪਾਂ ਨੂੰ ਵੜਨ ਨਹੀਂ ਦਿੰਦੇ।
ਹਾਂ,
ਹਾਂ, ਬਿਠਾ ਦੇ ਉੱਥੇ ਤੇਰੇ ਖਸਮ ਨੂੰ ਬਿਠਾ ਦੇ।
ਘਰ ਪਾਲੂਗੀ ਤਾਂ ਰਹਿ ਲੈ।
ਨੀ ਕੌਣ ਆਊਗਾ? ਫੁੱਫੜ ਇਹਦੇ ਮਗਰ ਨਹੀਂ ਲੱਗਦਾ ਹੈਗਾ, ਮੁੰਡੇ ਇਹਦੇ ਮਗਰ ਨਹੀਂ ਲੱਗਦੇ, ਕੱਲੀ ਫਿਰਦੀ ਐ ਦੱਲੀ, ਚਾਰ ਸਪੇਰੇ ਪੂਛ ਲਿਆਉਂਦੀ।
ਊਂ ਫਿਰਦੀ ਐ, ਊਂ ਫਿਰਦੀ ਐ। ਹਾਂ, ਲੱਤ ਘੜੀਸਦੀ ਫਿਰਦੀ ਐ, ਤੁਰਿਆ ਜਾਂਦਾ ਨੀ।
ਕਿੱਥੇ ਰੋਟੀ ਲੱਗੀ ਆ ਕੇ ਘਰੇ ਉੱਠੋ ਵੀ ਕਰੋ ਆਪਣੇ ਪਿਆ ਜੀ।
ਜੀਰਾ ਹੈਗਾ ਆਪਣੇ?